ਆਖਿਰਕਾਰ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੇ ਨਾਮ ਤੇ ਮੋਹਰ ਲੱਗ ਗਈ ਹੈ। ਮੋਹਰ ਕਿਵੇਂ ਲੱਗੀ ਹੈ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਨਾਮ ਦੇ ਉੱਪਰ, ਮਸਲਾ ਕੀ ਹੈ, ਖਬਰ ਕੀ ਹੈ, ਅਹਿਮ ਚਰਚਾ ਕਰਨੀ ਹੈ। Bhagwant Maan ਨੂੰ ਕਰਾਰਾ ਝਟਕਾ ਹੈ, ਝਟਕਾ ਕੀ ਹੈ, ਇਸ ਤੇ ਵੀ ਬਹੁਤ ਅਹਿਮ ਗੱਲਬਾਤ ਕਰਨੀ ਹੈ। ਉਧਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਪਰ ਲੱਗੇ ਇਲਜ਼ਾਮਾਂ ਤੋਂ ਬਾਅਦ ਕੱਲ ਉਹ ਆਪਣਾ ਸਪਸ਼ਟੀਕਰਨ ਦੇਣ ਦੇ ਲਈ ਜਥੇਦਾਰ ਸਾਹਿਬ ਦੇ ਅੱਗੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀਗੇ ਤੇ ਆਪਣਾ ਸਪਸ਼ਟੀਕਰਨ ਦਿੱਤਾ ਹੈ ਬੰਦ ਲਿਫਾਫਾ। ਉਸ ਬੰਦ ਲਿਫਾਫੇ ਦੇ ਵਿੱਚ ਲਿਖਿਆ ਕੀ ਹੈ, ਉਹਦੇ ਤੇ ਬਹੁਤ ਅਹਿਮ ਐਕਸਕਲੂਸਿਵ ਗੱਲਬਾਤ ਜਿਹੜੀ ਆ ਤੁਹਾਡੇ ਨਾਲ ਕਰਨ ਦੀ ਕੋਸ਼ਿਸ਼ ਜਿਹੜੀ ਆ ਕਰਾਂਗੇ, ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਮਸਲੇ ਤੇ ਹੁਣ ਜਥੇਦਾਰ ਫੈਸਲਾ ਕੀ ਲੈਣਗੇ, ਇਹਦੇ ਤੇ ਵੀ ਬਹੁਤ ਅਹਿਮ ਜਿਹੜੀ ਆ ਗੱਲਬਾਤ ਅਸੀਂ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਰਾਜਪਾਲ ਸਾਹਿਬ ਕੱਲ ਪੰਜਾਬ ਦੇ ਦੌਰੇ ਤੇ ਸੀਗੇ ਤੇ ਉਸ ਦੌਰੇ ਦੇ ਦੌਰਾਨ ਉਹਨਾਂ ਨੇ ਮੁੱਖ ਮੰਤਰੀ ਤੇ ਸਿੱਧੇ ਤੌਰ ਤੇ ਕਈ ਤਰੀਕੇ ਦੇ ਜਿਹੜੇ ਆ ਉਹ ਤੰਜ ਕੱਸ ਦਿੱਤੇ ਆ। ਹੁਣ ਮਸਲਾ ਕੀ ਬਣੂਗਾ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਮੈਂ ਸੁਖਬੀਰ ਸਿੰਘ ਬਾਦਲ ਹੋਰਾਂ ਵਾਲੀ ਖਬਰ ਤੋਂ ਹੀ ਕਰਦਾ। ਕੱਲ ਸਾਰਿਆਂ ਦੀਆਂ ਨਜ਼ਰਾਂ ਸੀ ਜਦੋਂ ਖਬਰ ਆਈ ਕਿ ਅੱਜ ਸੁਖਬੀਰ ਸਿੰਘ ਬਾਦਲ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਪਣਾ ਸਪਸ਼ਟੀਕਰਨ ਦੇਣ ਦੇ ਲਈ ਪੇਸ਼ ਹੋਣਗੇ। ਕੱਲ ਸੁਖਬੀਰ ਸਿੰਘ ਬਾਦਲ ਉੱਥੇ ਸਪਸ਼ਟੀਕਰਨ ਦੇਣ ਦੇ ਲਈ ਜਿਹੜੇ ਪੇਸ਼ ਹੋਏ, ਆਪਣੇ ਆਪ ਨੂੰ ਉੱਥੇ ਨਿਮਾਣੇ ਸਿੱਖ ਵਜੋਂ ਜਿਹੜਾ ਉਭਾਰਨ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਰਹੀ ਹੈ ਕਿ ਮੈਂ ਇੱਕ ਨਿਮਾਣੇ ਸਿੱਖ ਵਜੋਂ ਪੇਸ਼ ਹੋ ਰਿਹਾ। ਠੀਕ ਹੈ, ਇੱਕ ਦੋ ਲੀਡਰ ਜਿਵੇਂ ਭੂੰਦੜ ਸਾਹਿਬ ਹੋ ਗਏ, ਜਿਵੇਂ ਮਹੇਸ਼ਿੰਦਰ ਗਰੇਵਾਲ ਹੋ ਗਏ ਜਾਂ ਡਾਕਟਰ ਦਲਜੀਤ ਚੀਮਾ ਹੋ ਗਏ, ਉਹ ਜ਼ਰੂਰ ਉਹਨਾਂ ਦੇ ਨਾਲ ਸੀਗੇ। ਹਰਜਿੰਦਰ ਧਾਮੀ ਆਪਣੇ ਤੌਰ ਤੇ ਪੇਸ਼ ਹੋਏ, ਪਰ ਇਹ ਵੀ ਪਤਾ ਲੱਗ ਰਿਹਾ ਸੂਤਰਾਂ ਤੋਂ ਕਿ ਇਹਨਾਂ ਨੇ ਸਖਤ ਹਦਾਇਤ ਜਿਹੜੀ ਆ ਉਹ ਦਿੱਤੀ ਸੀਗੀ ਆਪਣੀ ਲੀਡਰਸ਼ਿਪ ਨੂੰ, ਆਪਣੇ ਵਰਕਰਾਂ ਨੂੰ ਕਿ ਭਾਈ ਉੱਥੇ ਕੋਈ ਵੀ ਜਿਹੜਾ ਉਹ ਨਹੀਂ ਪਹੁੰਚੂਗਾ, ਕੋਈ ਵੀ ਉੱਥੇ ਸ਼ਕਤੀ ਪ੍ਰਦਰਸ਼ਨ ਜਿਹੜਾ ਉਹ ਨਹੀਂ ਕਰੂਗਾ ਤੇ ਆਪਾਂ ਜਿਹੜਾ ਉੱਥੇ ਨਿਮਾਣੇ ਸਿੱਖ ਵਜੋਂ ਜਿਹੜਾ ਪੇਸ਼ ਹੋਣਾ। ਇਹ ਤਾਂ ਕੋਸ਼ਿਸ਼ ਉਹਨਾਂ ਦੀ ਪੂਰੀ ਰਹੀ ਹੈ ਔਰ ਜਿਹੜੀ ਕਿ ਪੂਰੀ ਹੁੰਦੀ ਦਿਖੀ ਵੀ ਹੈ। ਪਰ ਉਧਰ ਹੁਣ ਤੁਸੀਂ ਸਿੱਧਾ ਇਹਦੇ ਤੇ ਹੀ ਆਓ ਕਿ ਇਹ ਦੱਸੀਏ ਆਪਾਂ ਕਿ ਸੁਖਬੀਰ ਸਿੰਘ ਬਾਦਲ ਹੋਣਾ ਨੇ ਆਪਣੇ ਸਪਸ਼ਟੀਕਰਨ ਦੇ ਵਿੱਚ ਲਿਖਿਆ ਕੀ ਹੈ, ਕਿਉਂਕਿ ਸਾਰਿਆਂ ਦੀਆਂ ਨਜ਼ਰਾਂ ਇਹਦੇ ਤੇ ਨੇ ਕਿ ਸੁਖਬੀਰ ਦੇ ਉੱਪਰ ਖਾਸ ਤੌਰ ਤੇ ਜਿਹੜੇ ਉਹਨਾਂ ਦੇ ਉਦੋਂ ਚਿੱਠੀ ਲਿਖੀ ਮੁਆਫੀਨਾਮੇ ਦੇ ਨਾਲ ਜਿਹੜੀ ਚਿੱਠੀ ਲਿਖੀ ਸੀ ਬਾਗੀਆਂ ਨੇ, ਉਹਦੇ ਤੇ ਤਿੰਨ ਇਲਜ਼ਾਮ ਬੜੇ ਪ੍ਰਮੁੱਖਤਾ ਦੇ ਨਾਲ ਲਾਏ ਸੀਗੇ। ਇੱਕ ਤਾਂ ਜਿਹੜਾ ਬੇਅਦਬੀ ਦੇ ਦੋਸ਼ੀਆਂ ਨੂੰ ਫੜੇ ਨਾ ਜਾਣਾ, ਦੂਜਾ ਜਿਹੜਾ ਡੇਰਾ ਮੁਖੀ ਨੂੰ ਮਾਫੀ ਦਿਵਾਉਣੀ ਤੇ ਤੀਜਾ ਜਿਹੜਾ 90 ਲੱਖ ਦਾ ਇਸ਼ਤਿਹਾਰ ਜਿਹੜੇ ਮੁਆਫੀਨਾਮੇ ਦੀ ਇਸ਼ਤਿਹਾਰਬਾਜ਼ੀ ਜਿਹੜੀ ਆ ਉਹ ਕੀਤੀ ਗਈ ਕਿ ਡੇਰਾ ਮੁਖੀ ਨੇ ਮੁਆਫੀ ਮੰਗ ਲਈ ਹੈ। ਇਹ ਤਿੰਨ ਇਲਜ਼ਾਮ ਜਿਹੜੇ ਪ੍ਰਮੁੱਖਤਾ ਦੇ ਨਾਲ ਲਾਏ ਸੀ, ਇਹ ਤਿੰਨਾਂ ਇਲਜ਼ਾਮਾਂ ਦੇ ਉੱਪਰ ਕੀ ਕੁਝ ਸਪਸ਼ਟੀਕਰਨ ਸੁਖਬੀਰ ਸਿੰਘ ਬਾਦਲ ਹੋਣਾ ਨੇ ਬੰਦ ਦੇ ਲਿਫਾਫੇ ਦੇ ਵਿੱਚ ਸੌਂਪਿਆ, ਐਕਸਕਲੂਸਿਵ ਜਾਣਕਾਰੀ ਜਿਹੜੀ ਆ ਤੁਹਾਡੇ ਤੱਕ ਪਹੁੰਚੀ ਹੈ, ਉਹ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰੋ ਜੀ। ਸਿੱਧਾ ਇਹਦੇ ਤੇ ਹੀ ਆਓ ਜੀ, ਕੀ ਇਲਜ਼ਾਮਾਂ ਦੇ ਜਵਾਬ ਜਿਹੜੇ ਦਿੱਤੇ ਹੋ ਸਕਦੇ?
ਬਿਲਕੁਲ ਸੁਖਵਿੰਦਰ ਜੀ, ਜੋ ਸੂਤਰਾਂ ਦੀ ਜਾਣਕਾਰੀ ਸਾਡੇ ਤੱਕ ਪਹੁੰਚਦੀ ਹੈ ਸਿੱਧੂ ਸਾਹਿਬ, ਉਹਦੇ ਅਨੁਸਾਰ ਜਿਸ ਤਰੀਕੇ ਨਾਲ ਬਾਗੀਆਂ ਵੱਲੋਂ ਤਿੰਨ ਦੋਸ਼ ਜਿਹੜੇ ਆ ਮੁੱਖ ਤੌਰ ਤੇ ਲਾਏ ਗਏ। ਇੱਕ ਤਾਂ ਪਹਿਲਾਂ ਜਿਹੜੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਨਾ ਫੜਨ ਦਾ ਸੀ। ਸਿੱਧੂ ਸਾਹਿਬ, ਇਹਦੇ ਸੰਬੰਧੀ ਹਮੇਸ਼ਾ ਸਰਦਾਰ ਸੁਖਬੀਰ ਸਿੰਘ ਬਾਦਲ ਪਹਿਲਾਂ ਵੀ ਕਈ ਵਾਰ ਕਹਿੰਦੇ ਰਹੇ ਆ ਕਿ ਸਾਨੂੰ ਉਸ ਸਮੇਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਨ ਦਾ ਜਿਹੜਾ ਸਮਾਂ ਬਹੁਤ ਘੱਟ ਮਿਲਿਆ।
ਅਸੀਂ ਕਿਉਂ ਅਸਫਲ ਹੋਏ? ਕਿਉਂਕਿ ਉਸ ਵਕਤ ਪੰਥਕ ਜਥੇਬੰਦੀਆਂ ਦਾ, ਦੂਜੀਆਂ ਸਿੱਖ ਜਥੇਬੰਦੀਆਂ ਦਾ ਭਾਰੀ ਦਬਾਅ ਸੀ, ਜਿਸ ਕਰਕੇ ਸਾਨੂੰ ਇਹ ਕੇਸ ਜਿਹੜਾ ਸੀ ਉਹ ਸੀਬੀਆਈ ਨੂੰ ਸਪੁਰਦ ਕਰਨਾ ਪਿਆ। ਇਹ ਜਿਹੜੀ ਆ ਇਹ ਬਿਆਨ ਸੁਖਬੀਰ ਸਿੰਘ ਬਾਦਲ ਪਹਿਲਾਂ ਵੀ ਕਈ ਵਾਰੀ ਇਸ ਦੋਸ਼ ਦੇ ਸੰਬੰਧ ਵਿੱਚ ਦੇ ਚੁੱਕੇ ਆ। ਤਾਂ ਸਿੱਧੂ ਸਾਹਿਬ, ਸੁਭਾਵਿਕ ਆ ਕਿ ਜਿਸ ਤਰੀਕੇ ਦੇ ਹੁਣ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਇਸ ਦੇ ਸੰਬੰਧੀ ਉਸ ਚਿੱਠੀ ਦੇ ਵਿੱਚ ਵੀ ਉਹਨਾਂ ਨੇ ਇਹੋ ਹੀ ਤਰਕ ਜਿਹੜਾ ਉਹਨਾਂ ਵੱਲੋਂ ਦਿੱਤਾ ਜਾ ਸਕਦਾ ਆ ਕਿ ਹਾਂ ਵੀ ਜੋ ਵੀ ਅਸੀਂ ਇਸੇ ਕਰਕੇ ਹੀ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਸਾਂ ਕਰ ਸਕੇ, ਕਿਉਂਕਿ ਕੇਸ ਪੰਥਕ ਜਥੇਬੰਦੀਆਂ ਦੇ ਦਬਾਅ ਹੇਠ ਸਾਨੂੰ ਸੀਬੀਆਈ ਨੂੰ ਜਿਹੜਾ ਸੌਂਪਣਾ ਪਿਆ। ਦੂਜਾ ਦੋਸ਼ ਜਿਹੜਾ ਲੱਗਦਾ ਬੇਹੱਦ ਗੰਭੀਰ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜਿਹੜਾ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ, ਉਸ ਦੇ ਵਿੱਚ ਜਿਹੜੀ ਮੁੱਖ ਭੂਮਿਕਾ ਸੀ ਉਹ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਸੀ। ਇਹ ਹਮੇਸ਼ਾ ਦੋਸ਼ ਲੱਗਦੇ ਰਹੇ ਹੈ। ਹੁਣ ਸਿੱਧੂ ਸਾਹਿਬ, ਜਿਸ ਤਰੀਕੇ ਦੀਆਂ ਇਹ ਗੱਲਾਂ, ਕਿਸ ਤਰੀਕੇ ਨਾਲ ਮਾਫੀ ਦਵਾਈ ਗਈ ਜਾਂ ਦਿੱਤੀ ਗਈ, ਇਹਦੇ ਸੰਬੰਧੀ ਤਾਂ ਸਿੱਧੂ ਸਾਹਿਬ ਬਹੁਤ ਤਰੀਕੇ ਦੀਆਂ ਜਿਹੜੀਆਂ ਚਰਚਾਵਾਂ ਜਿਹੜੀਆਂ ਹਮੇਸ਼ਾ ਚੱਲਦੀਆਂ ਰਹੀਆਂ ਨੇ। ਮੁੱਦਾ ਹੈਗਾ ਰਾਮ ਰਹੀਮ ਨੂੰ ਮਾਫੀ ਦੇਣ ਦਾ, ਤਾਂ ਉਸ ਦੇ ਸੰਬੰਧ ਵਿੱਚ ਜੋ ਸੂਤਰਾਂ ਤੋਂ ਜਾਣਕਾਰੀ ਸਾਡੇ ਤੱਕ ਸਿੱਧੂ ਸਾਹਿਬ ਪਹੁੰਚੀ ਹੈ ਜਾਂ ਜਿਸ ਤਰੀਕੇ ਦਾ ਸਪਸ਼ਟੀਕਰਨ ਦੇ ਵਿੱਚ ਉਹ ਜਵਾਬ ਦੇ ਸਕਦੇ ਆ, ਕਿਉਂਕਿ ਮਾਫੀ ਜਿਹੜੀ ਸੀ ਗੁਰਬਚਨ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜਿਹੜੀ ਉਹ ਦਿੱਤੀ ਗਈ, ਉਸ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਭੂਮਿਕਾ ਕਿਸੇ ਵੀ ਕਿਸਮ ਦੀ ਜਿਹੜੀ ਆ ਉਹ ਸਾਹਮਣੇ ਜਿਹੜੀ ਆ ਉਹ ਨਹੀਂ ਆਉਂਦੀ, ਕਿਉਂਕਿ ਮਾਫੀ ਜਿਹੜੀ ਆ ਦਿੱਤੀ ਗਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ। ਤਾਂ ਸੁਭਾਵਿਕ ਆ ਕਿ ਇਹੋ ਹੀ ਇਸ ਦੋਸ਼ ਦਾ ਜਿਹੜਾ ਜਵਾਬ ਆ ਉਸ ਬੰਦ ਲਿਫਾਫੇ ਦੇ ਵਿੱਚ ਜਿਹੜਾ ਸਪਸ਼ਟੀਕਰਨ ਦੇ ਰੂਪ 'ਚ ਦਿੱਤਾ ਗਿਆ ਹੋਵੇਗਾ। ਦੂਸਰੀ ਜਿਹੜਾ ਤੀਸਰਾ ਮਹੱਤਵਪੂਰਨ ਜਿਹੜਾ ਮੁੱਦਾ ਹੈਗਾ, ਉਸ ਮਾਫੀਨਾਮੇ ਨੂੰ ਜਸਟੀਫਾਈ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਸ ਤਰੀਕੇ ਨਾਲ 90 ਲੱਖ ਦੇ ਇਸ਼ਤਿਹਾਰ ਦਿੱਤੇ ਗਏ, ਉਸ ਦੀ ਪ੍ਰਕਿਰਿਆ ਜਿਹੜੀ ਕੀ ਹੈ। ਹੁਣ ਉਸ ਸਮੇਂ ਦੇ ਜਿਹੜੇ ਐਸਜੀਪੀਸੀ ਦੇ ਜਿਹੜੇ ਪ੍ਰੈਜ਼ੀਡੈਂਟ ਸਨ ਅਵਤਾਰ ਸਿੰਘ ਮੱਕੜ, ਉਹ ਹੁਣ ਇਸ ਧਰਤੀ ਤੇ ਨਹੀਂ ਹੈ, ਉਹ ਸਵਰਗਵਾਸ ਹੋ ਚੁੱਕੇ ਆ। ਹੁਣ ਉਸ ਵਕਤ ਉਹ ਇਸ਼ਤਿਹਾਰ ਕਿਹਦੇ ਦਬਾਅ ਵਿੱਚ ਦਿੱਤੇ ਗਏ, ਕਿਸ ਤਰੀਕੇ ਨਾਲ ਸ਼੍ਰੋਮਣੀ ਕਮੇਟੀ ਨੇ ਦਿੱਤੇ ਜਾਂ ਪ੍ਰਧਾਨ ਨੂੰ ਕਿਸ ਨੇ ਕਿਹਾ, ਇਹਦੇ ਸੰਬੰਧੀ ਕੋਈ ਵੀ ਜਾਣਕਾਰੀ ਮੌਜੂਦਾ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਕੋਲ ਨਹੀਂ ਹੈਗੀ। ਸੋ ਇਸ ਤਰੀਕੇ ਨਾਲ ਉਹ ਵੀ ਗੱਲ ਉੱਤੇ ਆਪਣੇ ਪੱਧਰ ਤੇ ਪੇਸ਼ ਹੋਏ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਉਹਨਾਂ ਨੂੰ ਵੀ ਜਿਹੜਾ ਉਹ ਸੱਦਿਆ ਗਿਆ ਸੀ। ਉਹਨਾਂ ਨੇ ਵੀ ਇੱਕ ਬੰਦ ਲਿਫਾਫਾ ਅਵਤਾਰ ਸਿੰਘ ਮੱਕੜ ਹੋਣਾਂ ਦੇ ਸਮੇਂ ਦਾ ਉਹ ਵੀ ਜਿਹੜਾ ਉੱਥੇ ਜਿਹੜਾ ਸੌਂਪ ਦਿੱਤਾ। ਭਾਵ ਇਸ਼ਤਿਹਾਰਾਂ ਦੇਣ ਦੇ ਸੰਬੰਧ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਕੀ ਭੂਮਿਕਾ ਰਹੀ ਹੈ, ਇਹਦੇ ਵਿੱਚ ਵੀ ਸਮੁੱਚਾ ਜਿਹੜਾ ਸਰਦਾਰ ਸੁਖਬੀਰ ਸਿੰਘ ਹੋਣਾਂ ਨੇ ਇੱਕ ਤਰੀਕੇ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਸ ਸਮੇਂ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਹੋਣਾਂ ਤੇ ਸੁੱਟ ਦਿੱਤੀ ਪ੍ਰਤੀਤ ਹੁੰਦੀ ਹੈ, ਜਿਸ ਤਰੀਕੇ ਨਾਲ ਜਿਹੜਾ ਬੰਦ ਲਿਫਾਫਾ ਅਵਤਾਰ ਸਿੰਘ ਮੱਕੜ ਵਾਲਾ ਜਿਹੜਾ ਦੇ ਦਿੱਤਾ ਗਿਆ। ਹੁਣ ਸਿੱਧੂ ਸਾਹਿਬ, ਇਹ ਤਿੰਨ ਗੰਭੀਰ ਦੋਸ਼ ਸੀ ਜਿਹੜੇ ਹਮੇਸ਼ਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਲੱਗਦੇ ਰਹੇ ਆ। ਹੁਣ ਕੱਲ ਜਿਹੜਾ ਬੰਦ ਲਿਫਾਫਾ ਉਹਨਾਂ ਨੇ ਦਿੱਤਾ, ਉਹਦੇ ਵਿੱਚ ਇਹ ਤਿੰਨਾਂ ਦੋਸ਼ਾਂ ਦਾ ਜਵਾਬ ਜਿਸ ਤਰੀਕੇ ਦੀਆਂ ਸੂਤਰਾਂ ਤੋਂ ਸਾਡੇ ਤੱਕ ਜਾਣਕਾਰੀ ਪਹੁੰਚੀ ਆ, ਜੋ ਖੁਲਾਸੇ ਹੁੰਦੇ ਨੇ, ਇਹੋ ਹੀ ਹਨ ਜਿਹੜੇ ਅਸੀਂ ਆਪਣੇ ਦਰਸ਼ਕਾਂ ਨਾਲ ਸਿੱਧੂ ਸਾਹਿਬ ਜਿਹੜੇ ਉਹ ਸਾਂਝੇ ਕਰ ਰਹੇ ਹਾਂ। ਹੁਣ ਜਿਹੜੀ ਅਗਲੀ ਗੱਲ ਜਿਹੜੀ ਮਹੱਤਵਪੂਰਨ ਗੱਲ ਹੈਗੀ ਹੈ ਕਿ ਨਿਮਾਣੇ ਸਿੱਖ ਵਜੋਂ ਪੂਰਨ ਤੌਰ ਤੇ ਕੱਲ ਜਦੋਂ ਉਹ ਪੇਸ਼ ਹੁੰਦੇ ਆ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨਾਲ 2 ਜਾਂ 3 ਲੀਡਰ ਸੀ।
ਔਰ ਇਹ ਦੋ ਤਿੰਨਾਂ ਲੀਡਰਾਂ ਦੇ ਪੇਸ਼ ਹੋਣ ਤੋਂ ਬਾਅਦ ਆਮ ਤੌਰ ਤੇ ਚਰਚਾਵਾਂ ਇਹ ਵੀ ਸਨ ਕਿ ਹਾਂ ਭਈ ਉਹਨਾਂ ਦੇ ਨਾਲ ਬਿਕਰਮ ਸਿੰਘ ਮਜੀਠੀਆ ਕਿਉਂ ਨਹੀਂ ਹੈ। ਹੁਣ ਇਹ ਵੀ ਪਤਾ ਲੱਗਾ ਕਿ ਉਹਨਾਂ ਨੇ ਆਪ ਤੌਰ ਤੇ ਮਨਾ ਕੀਤਾ ਕਿ ਨਹੀਂ ਆਪਾਂ ਜਾਣਾ, ਕਿਉਂਕਿ ਜਿਹੜਾ ਦੋਸ਼ ਸੀ ਉਹ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਦੇ ਉੱਤੇ ਸੀ, ਤਾਂ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਨ, ਤਾਂ ਇਸ ਕਰਕੇ ਮੈਂ ਨਿਮਾਣਾ ਸਿੱਖ ਬਣ ਕੇ ਪੇਸ਼ ਹੋਣਾ ਤੇ ਉੱਥੇ ਹੋਏ ਤੇ ਵਾਕਿਆ ਹੀ ਉੱਥੇ ਕਿਸੇ ਕਿਸਮ ਦਾ ਸ਼ਕਤੀ ਪ੍ਰਦਰਸ਼ਨ ਜਿਹੜਾ ਉਹ ਨਹੀਂ ਕੀਤਾ ਗਿਆ। ਇਹਦੇ ਵਿੱਚ ਇੱਕ ਗੱਲ ਮੈਂ ਜ਼ਰੂਰ ਕੋਟ ਕਰਨੀ ਚਾਹਾਂਗਾ ਕਿ ਸਿੱਧੂ ਸਾਹਿਬ, ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾ ਦੇ ਉੱਤੇ ਇਹ ਇਲਜ਼ਾਮ ਲੱਗਦੇ ਰਹੇ ਆ ਕਈ ਵਾਰੀ ਕਿ ਜਦੋਂ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਸੱਦਿਆ ਜਾਂਦਾ ਸੀ, ਖਾਸ ਤੌਰ ਤੇ 1994 ਵਿੱਚ ਪ੍ਰੋਫੈਸਰ ਮਨਜੀਤ ਸਿੰਘ ਜਿਹੜੇ ਐਕਟਿੰਗ ਜਥੇਦਾਰ ਸੀ, ਉਸ ਵਕਤ ਵੀ ਪ੍ਰਕਾਸ਼ ਸਿੰਘ ਬਾਦਲ ਹੋਣਾ ਨੂੰ ਸੱਦਿਆ ਗਿਆ ਸੀ ਉੱਥੇ, ਪਰ ਉਸ ਵਕਤ ਉਹਨਾਂ ਨੇ ਵਾਇਲੇਸ਼ਨ ਜਿਹੜੀ ਉੱਥੇ ਆਪਣੇ 4 ਜਾਂ 5000 ਸਮਰਥਕਾਂ ਦੇ ਨਾਲ ਉਹ ਜਾ ਕੇ ਉੱਥੇ ਪੇਸ਼ ਹੋਏ, ਤਾਂ ਇੱਕ ਕਿਸਮ ਦੇ ਨਾਲ ਜਥੇਦਾਰ ਦੇ ਹੁਕਮ ਦੀ ਜਿਹੜੀ ਉਹਨਾਂ ਨੇ ਅਵਗਿਆ ਕੀਤੀ ਸੀ। ਇਹਨਾਂ ਦੋਸ਼ਾਂ ਨੂੰ ਜਾਂ ਇਸ ਇਤਿਹਾਸ ਨੂੰ ਯਾਦ ਰੱਖਦਿਆਂ ਹੋਇਆਂ ਕੱਲ੍ਹ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉੱਥੇ ਬਤੌਰ ਨਿਮਾਣੇ ਸਿੱਖ ਵਜੋਂ ਪੇਸ਼ ਹੋਏ ਆ। ਹੁਣ ਉਸ ਪੇਸ਼ੀ ਤੋਂ ਬਾਅਦ ਜਿਸ ਤਰੀਕੇ ਨਾਲ ਉਹਨਾਂ ਨੇ ਮੀਡੀਆ ਨਾਲ ਕੋਈ ਗੱਲਬਾਤ ਨਹੀਂ ਕੀਤੀ, ਉਹ ਚੁੱਪਚਾਪ ਚਲੇ ਗਏ। ਇਹ ਵੀ ਆਪਣੇ ਆਪ ਦੇ ਵਿੱਚ ਬੜਾ ਮਹੱਤਵਪੂਰਨ ਇੱਕ ਪ੍ਰਸ਼ਨ ਹੈਗਾ ਕਿ ਉਹ ਆਏ ਨੇ, ਕਿਸੇ ਕਿਸਮ ਨਾਲ ਕੋਈ ਗੱਲਬਾਤ ਨਹੀਂ ਕੀਤੀ, ਜੋ ਕਿਉਂਕਿ ਅਕਾਲ ਤਖਤ ਸਾਹਿਬ ਦੇ ਉੱਤੇ ਜਦੋਂ ਉਹ ਪੇਸ਼ ਹੋ ਗਏ ਤਾਂ ਉਸ ਤੋਂ ਮਗਰੋਂ ਕਿਸੇ ਵੀ ਕਿਸਮ ਦਾ ਆਪਣੇ ਸੰਬੰਧੀ ਉਹਨਾਂ ਨੂੰ ਪ੍ਰਚਾਰ ਨਾ ਕਰਨਾ ਇਹ ਦਰਸਾਉਂਦਾ ਕਿ ਉਹ ਇਸ ਮੁੱਦੇ ਨੂੰ ਕਿਸ ਤਰੀਕੇ ਨਾਲ, ਸੰਵੇਦਨਸ਼ੀਲਤਾ ਦੇ ਮੁੱਦੇ ਨੂੰ ਲੈ ਕੇ ਕਿਸ ਤਰੀਕੇ ਨਾਲ ਪੇਸ਼ ਹੋਏ ਤੇ ਕਿਸ ਤਰੀਕੇ ਨਾਲ ਅਕਾਲ ਤਖਤ ਦੇ ਅੱਗੇ ਆਪਣੀਆਂ ਭੁੱਲਾਂ ਚੁੱਕਾਂ ਦੀ ਜਿਹੜੀ ਮਾਫੀ ਮੰਗ ਲਓ ਜਾਂ ਹੋਰ ਕਰ ਲਓ, ਉਹਨਾਂ ਦਾ ਪਛਤਾਪ ਉਹਨਾਂ ਨੇ ਜਿਹੜਾ ਕੀਤਾ। ਹੁਣ ਸਿੱਧੂ ਸਾਹਿਬ, ਇੱਕ ਗੱਲ ਹੋਰ ਇੱਥੇ ਨੋਟ ਕਰਨ ਵਾਲੀ ਹੈ ਕਿ ਜਿਸ ਦਿਨ ਬਾਗੀ ਧੜੇ ਦੇ ਵਿਅਕਤੀ ਅਕਾਲ ਤਖਤ ਸਾਹਿਬ ਉੱਤੇ ਪੇਸ਼ ਹੁੰਦੇ ਆ ਔਰ ਉੱਥੇ ਜਾ ਕੇ ਇੱਕ ਮੰਗ ਪੱਤਰ ਦਿੰਦੇ ਆ, ਉਸ ਵਕਤ ਤਾਂ ਜਥੇਦਾਰ ਸਾਹਿਬ ਵੱਲੋਂ ਉਹ ਮੰਗ ਪੱਤਰ ਜਿਹੜਾ ਮੀਡੀਆ ਦੇ ਵਿੱਚ ਰਿਲੀਜ਼ ਕਰ ਦਿੱਤਾ ਜਾਂਦਾ, ਪਰ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਵੱਲੋਂ ਜਿਹੜਾ ਉੱਥੇ ਇਹ ਬੰਦ ਲਿਫਾਫਾ ਪੇਸ਼ ਕੀਤਾ,
ਨਹੀਂ, ਇਹ ਜਥੇਦਾਰ ਸਾਹਿਬ ਵੱਲੋਂ ਨਹੀਂ ਅਣਖੀ ਸਾਹਿਬ, ਜਥੇਦਾਰ ਸਾਹਿਬ ਵੱਲੋਂ ਨਹੀਂ ਉਹ ਪੱਤਰ ਰਿਲੀਜ਼ ਕੀਤਾ ਗਿਆ, ਉਹ ਉਹਨਾਂ ਦੇ ਬਾਗੀਆਂ ਦੇ ਵੱਲੋਂ ਆਪਣੇ ਵੱਲੋਂ ਹੀ ਜਿਹੜਾ ਪੱਤਰ ਜਿਹੜਾ ਉਹ ਰਿਲੀਜ਼ ਕੀਤਾ ਗਿਆ ਸੀ। ਚਲੋ ਹੁਣ ਗੱਲ ਇਹ ਹੈ ਵੀ ਜਿਸ ਤਰੀਕੇ ਦੇ ਨਾਲ ਹੁਣ ਮੁਆਫੀਨਾਮੇ ਉੱਥੇ ਜਿਹੜੇ ਤੁਸੀਂ ਗੱਲ ਦੱਸੀ ਹੈ ਕਿ ਇਹ ਜਿਹੜੇ ਜਵਾਬ ਹੋ ਸਕਦੇ ਆ, ਪਰ ਹੁਣ ਜੇ ਜਥੇਦਾਰ ਸਾਹਿਬ ਦੇ ਅੱਗੇ ਜਿਸ ਤਰੀਕੇ ਦੇ ਨਾਲ ਕਈ ਲੋਕ ਜਿਹੜੇ ਆ ਉੱਥੇ ਖੁਲਾਸੇ ਕਰਨ ਦੇ ਲਈ ਪਹੁੰਚੇ ਹੋਏ ਸੀਗੇ ਕਈ ਦਿਨਾਂ ਤੋਂ, ਔਰ ਕਿਉਂਕਿ ਸਭ ਤੋਂ ਵੱਡੀ ਠੀਕ ਹੈ ਕਿ ਅਕਾਲ ਤਖਤ ਸਾਹਿਬ ਦੇ ਉੱਪਰੋਂ ਫੈਸਲੇ ਹੋਣੇ ਹੁੰਦੇ ਆ, ਔਰ ਸਭ ਤੋਂ ਵੱਡਾ ਉਸ ਤੋਂ ਬਾਅਦ ਆਖਰਕਾਰ ਫੈਸਲਾ ਜਿਹੜਾ ਉਹ ਮੰਨਣਾ ਜਾਂ ਨਾ ਮੰਨਣਾ, ਜੇ ਗੱਲ ਕਰ ਲਈਏ ਤਾਂ ਗੁਰੂ ਰੂਪੀ ਸਾਧ ਸੰਗਤ ਕੋਲ ਵੀ ਜੇ ਹੁੰਦਾ, ਜੇ ਮੈਂ ਗਲਤ ਨਹੀਂ ਤਾਂ ਮੰਨਣਾ, ਮਤਲਬ ਮੰਨਣਾ ਤਾਂ ਸਭ ਨਹੀਂ ਹੁੰਦਾ, ਮਤਲਬ ਉਸ ਚੀਜ਼ ਨੂੰ ਸਵੀਕਾਰ ਕਰਦੇ ਆ ਜਾਂ ਨਹੀਂ ਕਰਦੇ, ਕਿਉਂਕਿ ਜਿਸ ਤਰੀਕੇ ਦੇ ਨਾਲ ਠੀਕ ਆ ਮੁਆਫੀਆਂ ਤਾਂ ਪਹਿਲਾਂ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਮੰਗੀਆਂ ਨੇ, ਪਰ ਲੋਕਾਂ ਨੇ ਜਿਹੜੀਆਂ ਉਹ ਮੁਆਫੀਆਂ ਜਿਹੜੀਆਂ ਸਵੀਕਾਰ ਨਹੀਂ ਕੀਤੀਆਂ, ਜਿਹਦੇ ਵਜੋਂ ਜਿਹੜਾ ਅਕਾਲੀ ਦਲ ਹੈ ਉਹ ਇਸ ਚੜ੍ਹਦੀ ਕਲਾ ਤੋਂ 3 ਸੀਟਾਂ ਤੱਕ ਜਿਹੜਾ ਉਹ ਸਿਮਟ ਗਿਆ। ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਫੈਸਲਾ ਵੀ ਕੋਈ ਉਹੋ ਜਿਹਾ ਹੀ ਲੈਣਾ ਪਊਗਾ ਕਿ ਗੁਰੂ ਰੂਪੀ ਸਾਧ ਸੰਗਤ ਨੂੰ ਇਹ ਗੱਲ ਲੱਗੇ ਕਿ ਭਾਈ ਠੀਕ ਹੈ ਕੋਈ ਫੈਸਲਾ ਹੋਇਆ ਹੈਗਾ। ਤਾਂ ਇਹ ਤੋਂ ਸਾਫ਼ ਹੈ ਲੱਗ ਇਉਂ ਰਿਹਾ ਕਿ ਜਥੇਦਾਰ ਸਾਹਿਬ ਕੋਈ ਨਾ ਕੋਈ ਸਖਤ ਫੈਸਲਾ ਜਿਹੜਾ ਇਸ ਵਾਰ ਲੈਣਗੇ ਜ਼ਰੂਰ। ਔਰ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਹੋਰੀ ਵੀ ਇਹ ਗੱਲਾਂ ਜਿਹੜੀਆਂ ਮੰਨ ਰਹੇ ਆ ਕਿ ਭਾਈ ਠੀਕ ਆ ਕਿ ਮੈਨੂੰ ਜੇ ਕੋਈ ਸਜ਼ਾ ਲਾਊਗੇ ਜਾਂ ਕੋਈ ਵੀ ਗੱਲਬਾਤ ਕਰਨਗੇ ਜਾਂ ਜਿਵੇਂ ਵੀ ਕੋਈ ਫੈਸਲਾ ਹੋਊਗਾ ਤਾਂ ਹਰ ਤਰੀਕੇ ਨਾਲ ਉਹਨਾਂ ਨੂੰ ਸਿਰਮੱਥੇ ਹੋਊਗਾ। ਤਾਂ ਸਾਫ਼ ਹੈ ਕਿ ਜਥੇਦਾਰ ਸਾਹਿਬ ਕੋਈ ਸਖਤ ਫੈਸਲਾ ਜਿਹੜਾ ਉਹ ਲੈ ਸਕਦੇ।
ਸਿੱਧੂ ਸਾਹਿਬ, ਹੁਣ ਜਿਹੜਾ ਬਾਲ ਆ ਉਹ ਜਥੇਦਾਰ ਸਾਹਿਬ ਦੀ ਡੀ ਦੇ ਵਿੱਚ ਹੈਗੀ ਆ, ਜਦੋਂ ਉਹਨਾਂ ਨੂੰ ਜਿਹੜੀ ਮਾਫੀ ਸਪਸ਼ਟੀਕਰਨ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਦੇ ਦਿੱਤਾ ਗਿਆ। ਆਪਾਂ ਆਪਣੇ ਪ੍ਰੋਗਰਾਮਾਂ ਦੇ ਵਿੱਚ ਪਹਿਲਾਂ ਵੀ ਸਿੱਧੂ ਸਾਹਿਬ ਕਈ ਵਾਰ ਗੱਲ ਕੀਤੀ ਹੈ ਕਿ ਇਸ ਵਕਤ ਸਮੁੱਚੇ ਵਿਸ਼ਵ ਦੇ ਸਿੱਖਾਂ ਦੀਆਂ ਜਿਹੜੀਆਂ ਨਜ਼ਰਾਂ ਨੇ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਭੂਮਿਕਾ ਦੇ ਉੱਤੇ ਟਿਕੀਆਂ ਨੇ ਕਿ ਉਹ ਕਿਹੋ ਜਿਹਾ ਫੈਸਲਾ ਲੈਣਗੇ, ਕਿਉਂਕਿ ਜੇਕਰ ਜਥੇਦਾਰ ਅਕਾਲ ਤਖਤ ਸਾਹਿਬ ਕੋਈ ਇਹੋ ਜਿਹਾ ਫੈਸਲਾ ਲੈਂਦੇ ਆ ਜਿਹੜਾ ਲੱਗੇ ਲੋਕਾਂ ਨੂੰ ਕਿ ਹਾਂ ਵੀ ਇਹ ਦਬਾਅ ਦੇ ਵਿੱਚ ਲੈ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਾਫ ਕਰ ਦਿੱਤਾ ਗਿਆ, ਤਾਂ ਸਿੱਧੂ ਸਾਹਿਬ ਤੁਹਾਨੂੰ ਪਤਾ ਹੋਵੇਗਾ ਕਿ ਅੱਜ ਤੱਕ ਜਥੇਦਾਰ ਗੁਰਬਚਨ ਸਿੰਘ ਦੇ ਲਏ ਗਏ ਫੈਸਲੇ ਨੂੰ ਸਿੱਖ ਸੰਗਤ ਨੇ ਮਨਜ਼ੂਰ ਨਹੀਂ ਸੀ ਕੀਤਾ। ਅੱਜ ਵੀ ਉਹ ਆਲੋਚਨਾ ਦਾ ਕੇਂਦਰ ਉਹ ਬਣੇ ਨੇ, ਆਲੋਚਨਾ ਦੇ ਪਾਤਰ ਉਹ ਬਣੇ ਹੋਏ ਨੇ। ਜਦੋਂ ਰਾਮ ਰਹੀਮ ਨੂੰ ਮਾਫੀ ਦਿੰਦੇ ਆ, ਜਥੇਦਾਰ ਗੁਰਬਚਨ ਸਿੰਘ ਦਾ ਕਿਸ ਤਰੀਕੇ ਨਾਲ ਵਿਰੋਧ ਹੋਇਆ ਸਾਰੀ ਦੁਨੀਆ ਜਾਣਦੀ। ਉਹਦੇ ਪੁਤਲੇ ਪ੍ਰਕਰਮਾਂ ਦੇ ਵਿੱਚ ਜਿਹੜੇ ਸਿੱਧੂ ਸਾਹਿਬ ਪੁੱਟੇ ਗਏ ਸੀ ਜਾਂ ਉੱਥੇ ਕੀਤਾ ਗਿਆ ਸੀ ਉਹਨਾਂ ਦਾ ਨਿਰਾਦਰ, ਤੇ ਫਿਰ ਅਖੀਰ ਮਜਬੂਰ ਹੋ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ। ਸੋ ਉਹ ਇਤਿਹਾਸ ਦੁਬਾਰਾ ਨਾ ਦੁਹਰਾਇਆ ਜਾਵੇ। ਸੋ ਸੁਭਾਵਿਕ ਆ ਕਿ ਜਥੇਦਾਰ ਅਕਾਲ ਤਖਤ ਇਸ ਵੇਲੇ ਸਮੁੱਚੀ ਪ੍ਰਕਿਰਿਆ ਨੂੰ ਵੇਖਦਿਆਂ ਹੋਇਆਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕੋਈ ਤਗੜਾ ਧਾਰਮਿਕ ਨਹੀਂ, ਧਾਰਮਿਕ ਫੈਸਲਾ ਤਾਂ ਸਿੱਧੂ ਸਾਹਿਬ ਕੁਝ ਹੋਰ, ਧਾਰਮਿਕ ਸਜ਼ਾ ਤਾਂ ਕੁਝ ਹੋਰ ਹੋ ਸਕਦੀ ਆ, ਸਿਆਸੀ ਸਜ਼ਾ ਜਿਹੜੀ ਆ ਸਿੱਧੂ ਸਾਹਿਬ ਹੋ ਸਕਦਾ ਕਿ ਉਹ ਇੱਕ ਸਖਤ ਰੂਪ ਦੇ ਵਿੱਚ ਲੈਣ, ਕਿਉਂਕਿ ਉਹ ਜਿਹੜੇ ਪੰਜ ਜਥੇਦਾਰਾਂ ਦੇ ਵਿੱਚ ਕਾਰਜਕਾਰੀ ਜਥੇਦਾਰ ਜਿਹੜੇ ਪਹਿਲਾਂ ਹਰਪ੍ਰੀਤ ਸਿੰਘ ਜਿਹੜੇ ਰਹੇ ਨੇ, ਉਹ ਵੀ ਹੁਣ ਇਸ ਪੰਜ ਤਖਤ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੇ ਰੂਪ ਦੇ ਵਿੱਚ ਮੌਜੂਦ ਹੈਗੇ ਆ। ਤੇ ਜਥੇਦਾਰ ਹਰਪ੍ਰੀਤ ਸਿੰਘ ਹੋਣਾਂ ਦਾ ਕਿਸ ਤਰੀਕੇ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ 36 ਦਾ ਅੰਕੜਾ ਬੀਤੇ ਸੰਦਰਭ 'ਚ ਰਿਹਾ, ਸਿੱਧੂ ਸਾਹਿਬ ਇਹ ਗੱਲਾਂ ਸਾਹਮਣੇ ਸਪਸ਼ਟ ਰੂਪ ਦੇ ਵਿੱਚ ਦਿਖਾਈ ਦੇ ਰਹੀਆਂ ਨੇ ਕਿ ਜਿਸ ਤਰੀਕੇ ਦਾ ਦਬਾਅ ਇਸ ਵੇਲੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਤੇ ਬਾਕੀ ਸਿੰਘ ਸਾਹਿਬਾਨਾਂ ਦੇ ਉੱਤੇ ਹੈਗਾ, ਸੁਭਾਵਿਕ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸਿਆਸੀ ਤੇ ਧਾਰਮਿਕ ਸਜ਼ਾ ਜਿਹੜੀ ਆ ਉਹ ਸਖਤ ਲਾਈ ਜਾਵੇ, ਤਾਂ ਜੋ ਇਹ ਸੰਦੇਸ਼ ਦਿੱਤਾ ਜਾ ਸਕੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਕਿਸੇ ਵੀ ਤਰੀਕੇ ਦੇ ਸਿਆਸੀ ਦਬਾਅ ਦੇ ਅਧੀਨ ਕੰਮ ਜਿਹੜਾ ਉਹ ਨਹੀਂ ਕਰਦਾ, ਬਲਕਿ ਇੱਕ ਖੁਦ ਮੁਖਤਿਆਰ ਸੰਸਥਾ ਔਰ ਇੱਕ ਉਸ ਦਾ ਅਕਸ ਉਹ ਆ ਜਿਹਦੇ ਉੱਤੇ ਕਦੇ ਅਕਾਲੀ ਫੂਲਾ ਸਿੰਘ ਵਰਗੇ ਦੇ ਜਿਹੜੇ ਫੈਸਲੇ ਨੇ ਇਤਿਹਾਸ ਜਿਹੜਾ ਉਹਨਾਂ ਨੂੰ ਯਾਦ ਕਰਦਾ, ਇਹੋ ਜਿਹਾ ਫੈਸਲਾ ਦਿੱਤਾ ਜਾ ਸਕੇ। ਸੋ ਸੁਭਾਵਿਕ ਹੈ ਸਿੱਧੂ ਸਾਹਿਬ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕੋਈ ਸਖਤ ਸਜ਼ਾ ਜਿਹੜੀ ਆ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲਾਈ ਜਾ ਸਕਦੀ ਹੈ। ਜੀ।
ਚਲੋ ਅਗਲੀ ਖਬਰ ਜਿਹੜੀ ਆ ਲੈਂਦੇ ਹਾਂ ਕਿ ਦੇਖਦੇ ਹਾਂ ਕਿ ਹੁਣ ਇਹਦੇ ਤੇ ਕੀ ਹੋਊਗੀਆਂ ਗੱਲਾਂ ਬਾਤਾਂ, ਉਹਦੇ ਤੇ ਸਾਡੀ ਨਜ਼ਰ ਜਿਹੜੀ ਆ ਉਹ ਬਣੀ ਰਹੂਗੀ। ਉਧਰ ਗੱਲਬਾਤ ਆਪਾਂ ਕਰ ਲਈਏ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਇੱਕੋ ਇੱਕ ਲੀਡਰ ਪੰਜਾਬ ਦੇ ਜਿਹੜੇ ਲਗਾਤਾਰ ਬੇਅਦਬੀ ਤੇ ਗੋਲੀकांड ਦੀ ਲੜਾਈ ਜਿਹੜੀ ਆ ਉਹ ਲੜ ਰਹੇ, ਜਿਨ੍ਹਾਂ ਨੇ ਇਹਨਾਂ ਮੁੱਦਿਆਂ ਦੀ ਖਾਤਰ ਆਪਣਾ ਬਣਿਆ ਬਣਾਇਆ IPS Indian police service ਦਾ ਕੈਰੀਅਰ ਜਿਹੜਾ ਉਹ ਛੱਡਿਆ, ਕਿਉਂਕਿ ਇੰਨੀ ਮਿਹਨਤ ਤੋਂ ਬਾਅਦ ਉਹ ਨੌਕਰੀ ਲਈ ਸੀ। ਉਸ ਤੋਂ ਬਾਅਦ ਠੀਕ ਹੈ ਕਿ ਇਸੇ ਮਸਲਿਆਂ ਦੇ ਵਿੱਚ ਸਜ਼ਾ ਦਿਵਾਉਣ ਦੀ ਖਾਤਰ ਉਹ ਸਿਆਸਤ ਦੇ ਵਿੱਚ ਆਏ ਤੇ ਲਗਾਤਾਰ ਆਪਣੀ ਸਰਕਾਰ ਨੂੰ ਇਹ ਗੱਲ ਕਹਿਣੀ ਸ਼ੁਰੂ ਕਰ ਦਿੱਤੀ ਕਿ ਭਾਈ ਆਪਾਂ ਵਾਅਦਾ ਕਰਕੇ ਆਏ ਸੀ, ਇਹਨਾਂ ਗੁਰੂ ਵਾਲੇ ਮਸਲਿਆਂ ਦੇ ਉੱਪਰ ਲੋਕਾਂ ਨੇ ਇਨਸਾਫ ਦਿਵਾਉਣ ਦੇ ਲਈ ਸਾਨੂੰ ਜਿਹੜੀ ਸਰਕਾਰ ਦੇ ਵਿੱਚ ਲਿਆਂਦਾ ਤੇ ਆਪਾਂ ਇਨਸਾਫ ਕਰੀਏ। Bhagwant Maan ਹੋਰੀ ਜਿਹੜੇ ਉਹਦੇ ਤੇ ਗੌਰ ਨਹੀਂ ਸੀ ਫਰਮਾ ਰਹੇ ਤੇ ਲਗਾਤਾਰ ਕੁੰਵਰ ਵਿਜੇ ਪ੍ਰਤਾਪ ਜਿਹੜੇ ਆ ਉਹ ਲਗਾਤਾਰ ਇਸ ਮੁੱਦੇ ਨੂੰ ਚੱਕ ਰਹੇ ਸੀ ਤੇ ਜਿਸ ਦੇ ਕਰਕੇ ਉਹਨਾਂ ਨੂੰ ਦੂਜੀ ਵਾਰ ਇਹਨਾਂ ਮੁੱਦਿਆਂ ਦੇ ਕਰਕੇ ਹੀ ਜਿਹੜਾ ਆਪਣਾ ਕੈਰੀਅਰ ਜਿਹੜਾ ਇੱਕ ਤਰੀਕੇ ਨਾਲ ਸਾਈਡਲਾਈਨ ਹੋਇਆ ਪਿਆ ਉਹਨਾਂ ਨੂੰ ਪਾਰਟੀ ਦੇ ਵਿੱਚੋਂ। ਤੇ ਕੱਲ ਉਹਨਾਂ ਤੋਂ ਬਾਅਦ ਜਿਹੜੀ ਕੋਈ ਬੋਲਦਾ ਨਜ਼ਰ ਹੀ ਨਹੀਂ ਆ ਰਿਹਾ ਸੀ, ਚਾਹੇ ਅਕਾਲੀ ਦਲ ਨੇ ਤਾਂ ਬੋਲਣਾ ਹੀ ਕੀ ਇਹਦੇ ਤੇ, ਤੇ ਕਾਂਗਰਸੀ ਵੀ ਕੋਈ ਵੀ ਬੋਲਦਾ ਨਜ਼ਰ ਨਹੀਂ ਆਇਆ ਸੀ। ਕੱਲ ਪ੍ਰਗਟ ਸਿੰਘ ਹੋਰਾਂ ਨੇ, ਕਿੱਕੀ ਢਿੱਲੋਂ ਹੋਰਾਂ ਨੇ ਕੱਲ ਜਿਹੜਾ ਉਹ ਇਹ ਮਸਲੇ ਨੂੰ ਚੁੱਕਿਆ। ਇਸ ਮਸਲੇ ਨੂੰ ਚੁੱਕਣ ਤੋਂ ਬਾਅਦ ਠੀਕ ਹੈ ਥੋੜਾ ਜਿਹਾ ਇੰਜ ਲੱਗਿਆ ਕਿ ਪ੍ਰਗਟ ਸਿੰਘ ਹੋਰਾਂ ਨੇ ਇਸ ਮਸਲੇ ਨੂੰ ਚੁੱਕ ਲਿਆ, ਪਰ ਡਾਕਟਰ ਸਾਹਿਬ ਮੈਂ ਇਹ ਗੱਲ ਮੰਨਦਾ ਕਿ ਜੇ ਨਿੱਜੀ ਤੌਰ ਤੇ ਮੈਂ ਆਪਣੀ ਗੱਲ ਮੰਨਾਂ ਤਾਂ ਮੈਨੂੰ ਇਹ ਲੱਗਦਾ ਹੈ ਕਿ ਇਹ ਮਸਲੇ ਦੇ ਉੱਪਰ ਹੁਣ ਮੋਹਰ ਜਿਹੜੀ ਹੈ ਕੁੰਵਰ ਵਿਜੇ ਪ੍ਰਤਾਪ ਦੇ ਨਾਮ ਦੀ ਜਿਹੜੀ ਆ ਉਹ ਲੱਗ ਚੁੱਕੀ ਹੈ। ਸਿੱਖਾਂ ਜਿਹੜੀ ਸੰਗਤ ਦੀ ਇਸ ਮਸਲੇ ਦੇ ਉੱਪਰ ਮੋਹਰ ਲੱਗੀ ਹੈ। ਠੀਕ ਹੈ ਕਿ ਹੁਣ ਜਿਹੜੇ ਲੋਕ ਮਸਲੇ ਚੱਕ ਰਹੇ ਨੇ ਇਹ ਸਿਆਸੀ ਤੌਰ ਤੇ ਚੱਕ ਰਹੇ ਆ ਜਾਂ ਵਾਕਈ ਜਿਹੜਾ ਇਨਸਾਫ ਦਿਵਾਉਣ ਦੇ ਲਈ ਚੱਕ ਰਹੇ, ਇਹ ਗੱਲ ਪਤਾ ਨਹੀਂ, ਪਰ ਕੱਲ ਪ੍ਰਗਟ ਸਿੰਘ ਹੋਰਾਂ ਨੇ ਖੁਲਾਸੇ ਜਿਹੜੇ ਬਹੁਤ ਵੱਡੇ ਕੀਤੇ ਆ ਔਰ ਉਹਨਾਂ ਨੇ ਜਿੱਥੇ ਇਹ ਗੱਲ ਕਹੀ ਕਿ ਅਕਾਲੀ ਦਲ ਦੇ ਲੀਡਰ ਜਿਹੜੇ ਜਦੋਂ ਮਾਫੀ ਦਵਾ ਕੇ ਆਏ ਤਾਂ ਸਾਨੂੰ ਬੜੇ ਖੁਸ਼ ਹੋ ਕੇ ਉਹਨਾਂ ਨੇ ਦੱਸਿਆ ਕਿ ਭਾਈ ਅਸੀਂ ਮਾਫੀ ਜਿਹੜੀ ਆ ਉਹ ਦਵਾ ਆਏ ਆ, ਤੇ ਜਿਹੜੇ ਉਹਨਾਂ ਦੇ ਜਿਹੜੇ ਡੇਰਾ ਮੁਖੀ ਨੇ ਉਹਨਾਂ ਨੂੰ ਜਦੋਂ ਮਾਫੀ ਦਵਾਈ ਕਹਿੰਦੇ ਮੈਂ ਉਦੋਂ ਅਕਾਲੀ ਦਲ ਦੇ ਵਿੱਚ ਸੀ। ਤਾਂ ਹੁਣ ਉਹਨਾਂ ਨੇ ਕਿਹਾ ਕਿ ਲੰਬੇ ਸਮੇਂ ਤੋਂ ਫਿਰ ਉਹੀ ਗੱਲ ਕੀਤੀ ਉਹਨਾਂ ਨੇ ਜਿਹੜੀ ਆਪਾਂ ਅਕਸਰ ਅੱਗੇ ਕਰਦੇ ਰਹਿੰਦੇ ਆ, ਉਹਨਾਂ ਨੇ ਫਿਰ ਉਹੀ ਗੱਲ ਦੁਹਰਾਈ ਆਪਣੇ ਵਾਲੀ ਹੋਈ ਕਿ ਭਾਈ ਲੰਬੇ ਸਮੇਂ ਤੋਂ ਡੇਰਾ ਮੁਖੀ ਦੇ ਖਿਲਾਫ ਕੇਸ ਚਲਾਉਣ ਦੀ ਪਰਮਿਸ਼ਨ ਜਿਹੜੀ ਹੈ ਉਹ Bhagwant Maan ਦੇ ਟੇਬਲ ਤੇ ਪਈ ਹੈ, ਸਰਕਾਰ ਦੇ ਵੱਲੋਂ ਉਹ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ। ਦਿੱਤੀ ਕਿਉਂ ਨਹੀਂ ਜਾ ਰਹੀ? ਉਹ ਕਹਿੰਦੇ ਕਿ ਵੋਟਾਂ ਦਾ ਮਸਲਾ, ਪਹਿਲਾਂ ਮਾਲਵੇ ਦੇ ਵਿੱਚ ਵੱਡੀਆਂ ਵੋਟਾਂ ਲੈਣੀਆਂ ਸੀ ਇਹਨਾਂ ਦੇ ਅੰਦਰ ਲੋਕ ਸਭਾ ਚੋਣਾਂ ਦੇ ਅੰਦਰ, ਤੇ ਹੁਣ ਜਿਹੜੀਆਂ ਉਹਨਾਂ ਨੇ ਹਰਿਆਣਾ ਦੇ ਵਿੱਚ ਲੈਣੀਆਂ ਹੈਗੀਆਂ। ਤੇ ਇਹ ਠੀਕ ਆ ਮਸਲੇ ਜਿਹੜੇ ਕੱਲ ਚੱਕੇ ਆ ਉਹਨਾਂ ਨੇ ਬੇਅਦਬੀ ਵਾਲੇ ਪ੍ਰਗਟ ਸਿੰਘ ਹੋਰਾਂ ਨੇ, ਪਰ ਇਸ ਮਸਲੇ ਦੇ ਉੱਪਰ ਮੋਹਰ ਜਿਹੜੀ ਆ ਕੁੰਵਰ ਵਿਜੇ ਪ੍ਰਤਾਪ ਦੀ ਲੱਗ ਚੁੱਕੀ ਹੈ। ਵੱਡੇ ਵੱਡੇ ਲੀਡਰ ਜਿਹੜੇ ਛਾਤੀਆਂ ਤੇ ਹੱਥ ਮਾਰ-ਮਾਰ ਵੱਡੀਆਂ ਗੱਲਾਂ ਕਰਦੇ ਹੁੰਦੇ ਸੀ ਕਿ ਇਸ ਮਸਲੇ 'ਚ ਅਸੀਂ ਇਨਸਾਫ ਦਿਵਾਉਣਾ, ਕੋਈ ਬੋਲਦਾ ਤਾਂ ਦਿਖਾ ਦਿਓ, ਸਿਰਫ ਕੁੰਵਰ ਵਿਜੇ ਪ੍ਰਤਾਪ ਤੋਂ ਬਿਨਾਂ ਕੋਈ ਬੋਲਦਾ ਨਹੀਂ ਇਸ ਮਸਲੇ ਤੇ। ਕੱਲ ਪ੍ਰਗਟ ਸਿੰਘ ਹੋਰਾਂ ਨੇ ਪਹਿਲ ਕੀਤੀ ਹੈ, ਬਹੁਤ ਚੰਗੀ ਲੱਗੀ, ਪਰ ਹੁਣ ਇਸ ਮਸਲੇ ਤੇ ਬੋਲ ਕੇ ਚੁੱਪ ਨਾ ਕਰੀਏ, ਇਸ ਮਸਲੇ ਨੂੰ ਹੋਰ ਉਭਾਰ ਕੇ ਬੇਅਦਬੀ ਤੇ ਗੋਲੀकांਡਾਂ ਦਾ ਇਨਸਾਫ ਦੀ ਗੱਲ ਕਰੀਏ। ਤੇ ਉਧਰ ਭਗਵੰਤ ਨੂੰ ਇਸ ਤਰੀਕੇ ਦੇ ਨਾਲ ਬੁਰੇ ਤਰੀਕੇ ਨਾਲ ਫਸਾ ਦਿੱਤਾ ਹੈ ਕਿ ਭਾਈ ਪਰਮਿਸ਼ਨ ਹੀ ਨਹੀਂ ਦਿੱਤੀ ਜਾ ਰਹੀ ਉਹਨਾਂ ਦੇ ਵੱਲੋਂ, ਤੇ ਜਿਹੜੇ ਇਨਸਾਫ ਮੰਗਣ ਵਾਲੇ ਕੁੰਵਰ ਵਿਜੇ ਪ੍ਰਤਾਪ ਵਰਗੇ ਲੋਕ ਨੇ ਉਹਨਾਂ ਨੂੰ ਸਾਈਡਲਾਈਨ ਕੀਤਾ ਤੇ ਉਹਨਾਂ ਦੇ ਡੇਰੇ ਮੁਖੀ ਦੇ ਖਿਲਾਫ ਪਰਮਿਸ਼ਨ ਚਲਾਉਣ ਵਾਲੀ ਫਾਈਲ ਦੇ ਉੱਪਰ ਜਿਹੜਾ ਉਹਨਾਂ ਦੇ ਵੱਲੋਂ ਕੋਈ ਫੈਸਲਾ ਨਹੀਂ ਲਿਆ ਜਾ ਰਿਹਾ ਕਿ ਭਾਈ ਚਲਾਉਣੀ ਹੈ, ਇਹ ਅੱਗੇ ਵਧਾਓ ਇਸ ਚੀਜ਼ ਨੂੰ, ਤਾਂ ਭਗਵੰਤ ਕਸੂਤੇ ਜਿਹੜੇ ਫਸ ਗਏ। ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸੁਖਵਿੰਦਰ ਜੀ, ਤੁਸੀਂ ਆਪਣੇ ਪ੍ਰਸ਼ਨ ਦੇ ਵਿੱਚ ਬੜੀ ਵਧੀਆ ਗੱਲ ਕੀਤੀ ਹੈ ਕੁੰਵਰ ਵਿਜੇ ਪ੍ਰਤਾਪ ਦੇ ਸੰਬੰਧ ਵਿੱਚ ਕਿ ਇੱਕ ਕਿਸਮ ਦੀ ਮੋਹਰ ਜਿਹੜੀ ਆ ਉਹ ਉਹਦੀ ਲੱਗੀ ਆ। ਸਿੱਧੂ ਸਾਹਿਬ, ਸੁਭਾਵਿਕ ਨਾ ਹੈ ਕਿ ਜਦੋਂ ਵੀ ਕੋਈ ਬੰਦਾ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਨਾਮ ਲੈਂਦਾ
ਇਹ ਗੁਰੂ ਵੱਲੋਂ ਲੱਗੀ ਹੈ, ਇਹ ਜੇ ਆਪਾਂ ਗੱਲ ਕਰੀਏ ਜਾਂ ਆਪਣੇ ਵੱਲੋਂ ਨਹੀਂ ਲੱਗੀ ਜਾਂ ਕਿਸੇ ਵੱਲੋਂ ਨਹੀਂ ਲੱਗੀ, ਇਹ ਗੁਰੂ ਵੱਲੋਂ ਹੀ ਲੱਗੀ ਹੈ, ਕਿਉਂਕਿ ਇਹ ਮਸਲਿਆਂ ਦੇ ਉੱਪਰ ਲਗਾਤਾਰ ਲੜਨਾ ਕੋਈ ਸੁਖਾਲੀ ਗੱਲ ਨਹੀਂ ਹੁੰਦੀ। ਐਡੀ ਵੱਡੀ ਨੌਕਰੀ ਛੱਡ ਕੇ ਆਉਣਾ ਕੋਈ ਸੁਖਾਲੀ ਗੱਲ ਨਹੀਂ ਹੁੰਦੀ। ਸਰਕਾਰ ਦੇ ਵਿੱਚ ਆ ਕੇ ਆਪਣੀ ਸਰਕਾਰ ਦੇ ਖਿਲਾਫ ਇਸ ਤਰੀਕੇ ਦੇ ਨਾਲ, ਦ੍ਰਿੜਤਾ ਦੇ ਨਾਲ, ਖਿਲਾਫ ਨਹੀਂ ਮੈਂ ਕਹੂੰਗਾ, ਇਸ ਮੁੱਦੇ ਦੇ ਲਈ ਆਪਣੀ ਸਰਕਾਰ ਦੇ ਮੁੱਖ ਮੰਤਰੀ ਦੇ ਨਾਲ ਲੜ ਜਾਣਾ ਇੰਨੀ ਦ੍ਰਿੜਤਾ ਦੇ ਨਾਲ, ਦਲੇਰੀ ਦੇ ਨਾਲ, ਇਹ ਵੀ ਕੋਈ ਆਮ ਗੱਲ ਨਹੀਂ ਹੁੰਦੀ। ਇਹ ਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਆਪਾਂ ਗੁਰੂ ਵੱਲੋਂ ਹੀ ਲੱਗੀ ਮੋਹਰ ਜਿਹੜੀ ਹੈ ਮੰਨ ਸਕਦੇ ਹਾਂ, ਉਹਦੇ ਹਿੱਸੇ ਆਇਆ ਇਸ ਮੁੱਦੇ ਦਾ।
ਠੀਕ ਹੈ ਸੁਖਵਿੰਦਰ ਜੀ। ਜੀ ਬਿਲਕੁਲ, ਮੈਂ ਇਹ ਸੁਖਵਿੰਦਰ ਜੀ ਤਾਂ ਕਰਕੇ ਇੰਨੀ ਗੱਲ ਕਹਿ ਰਿਹਾ ਸਾਂ ਕਿ ਜਦੋਂ ਵੀ ਬੰਦਾ ਕੋਈ ਵੀ ਸਧਾਰਨ ਪੰਜਾਬ ਦੀ ਸਿਆਸਤ ਦੇ ਵਿੱਚ ਜਾਣ ਪਛਾਣ ਰੱਖਣ ਵਾਲਾ ਜੇ ਬੰਦਾ ਕੁੰਵਰ ਵਿਜੇ ਪ੍ਰਤਾਪ ਦਾ ਨਾਮ ਲੈਂਦਾ ਤਾਂ ਇੱਕਦਮ ਉਸ ਦਾ ਧਿਆਨ ਜਿਹੜਾ ਬੇਅਦਬੀ ਦੀਆਂ ਘਟਨਾਵਾਂ ਤੇ ਉਹਨਾਂ ਤੋਂ ਬਾਅਦ ਬੇਅਦਬੀ ਦੇ ਦੋਸ਼ੀਆਂ ਵੱਲ ਚਲੇ ਜਾਂਦਾ। ਜਦੋਂ ਵੀ ਕਿਤੇ ਪੰਜਾਬ 'ਚ ਬੇਅਦਬੀਆਂ ਦੇ ਇਨਸਾਫ ਦੀ ਗੱਲ ਚੱਲਦੀ ਆ ਤਾਂ ਸਿੱਧੂ ਸਾਹਿਬ ਪਹਿਲਾ ਨਾਮ ਜਿਹੜਾ ਆ ਉਹ ਲੋਕਾਂ ਦੇ ਜ਼ਿਹਨ 'ਚ ਕੁੰਵਰ ਵਿਜੇ ਪ੍ਰਤਾਪ ਦਾ ਆਉਂਦਾ। ਇਹ ਗੱਲ ਮੈਂ ਕਹਿਣੀ ਚਾਹੁੰਦਾ, ਕਿਉਂ ਆਉਂਦਾ? ਕਿਉਂਕਿ ਬੀਤੇ ਲੰਮੇ ਸਮੇਂ ਤੋਂ ਲੈ ਕੇ ਸਿੱਧੂ ਸਾਹਿਬ 2015 ਤੋਂ ਲੈ ਕੇ ਹੁਣ ਤੱਕ ਉਸ ਵਿਅਕਤੀ ਨੇ ਇਸ ਮੁੱਦਿਆਂ ਦੇ ਉੱਤੇ ਡਟ ਕੇ ਲੜਾਈ ਲੜੀ ਆ, ਬਹੁਤ ਵੱਡੀ ਆਪਣੀ ਨੌਕਰੀ ਵੀ ਛੱਡੀ ਤੇ ਹੁਣ ਜਦੋਂ ਸੱਤਾ ਦੇ ਵਿੱਚ ਉਹ ਵਿਅਕਤੀ ਪ੍ਰਵੇਸ਼ ਕਰ ਗਿਆ ਤਾਂ ਸਭ ਕੁਝ ਰਾਜ ਪਾਠ ਉਹ ਭੋਗ ਸਕਦਾ ਸੀ, ਪਰ ਉਸ ਲਈ ਕਿਸੇ ਵੀ ਆਪਣੀ ਇਸ ਚੀਜ਼ ਦਾ ਕਿਸੇ ਵੀ ਚੀਜ਼ ਦਾ ਇਨਸਾਫ ਜਿਹੜਾ ਮੰਗਣ ਕਰਕੇ ਕਿਸੇ ਵੀ ਸਮਝੌਤਾ ਸਿੱਧੂ ਸਾਹਿਬ ਉਸ ਵਿਅਕਤੀ ਨੇ ਨਹੀਂ ਕੀਤਾ, ਬਲਕਿ ਆਪਣੇ ਮੁੱਦਿਆਂ ਦੇ ਉੱਤੇ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਉਸਨੇ ਲੜਾਈ ਲੜੀ, ਉਹਦੀ ਲੜਾਈ ਅੱਜ ਵੀ ਜਾਰੀ ਆ, ਪੂਰਨ ਦ੍ਰਿੜਤਾ ਨਾਲ ਜਾਰੀ ਆ ਤੇ ਇਸੇ ਕਰਕੇ ਉਹ ਇੱਕ ਕਿਸਮ ਦਾ ਬਨਵਾਸ ਆਪਣੀ ਹੀ ਸਰਕਾਰ ਦੇ ਵਿੱਚ ਕੱਟ ਰਹੇ ਜਿਹੜੇ ਮਹਿਸੂਸ ਹੁੰਦੇ ਆ। ਪਰ ਗੁਰੂ ਦੀ ਜਿਹੜੀ ਕਿਰਪਾ ਸਿੱਧੂ ਸਾਹਿਬ ਉਹ ਅੱਜ ਵੀ ਉਸੇ ਤਰੀਕੇ ਦੀ ਬਰਕਰਾਰ ਆ ਜਿਸ ਤਰੀਕੇ ਨਾਲ ਪਹਿਲਾਂ ਦੀ ਸੀ। ਹੁਣ ਸਿੱਧੂ ਸਾਹਿਬ ਗੱਲ ਕਰਦੀ ਪ੍ਰਗਟ ਸਿੰਘ ਹੋਣਾਂ ਦੀ। ਆਹ ਬਹੁਤ ਸੋਹਣੀ ਤੁਸੀਂ ਗੱਲ ਕੀਤੀ ਕਿ ਪ੍ਰਗਟ ਸਿੰਘ ਨੇ ਇਸ ਮੁੱਦੇ ਨੂੰ ਚੁੱਕਿਆ। ਸੁਭਾਵਿਕ ਆ ਸਿੱਧੂ ਸਾਹਿਬ ਕਿ ਇਹ ਮੁੱਦਾ ਉਹਨਾਂ ਨੇ ਉਸ ਦਿਨ ਵੀ ਚੁੱਕਣ ਦੀ ਕੋਸ਼ਿਸ਼ ਕੀਤੀ ਸੀ ਕਿ ਜਿਸ ਦਿਨ ਉਹਨਾਂ ਨੇ ਕਿਹਾ ਕਿ ਹਾਂ ਵੀ ਬੇਅਦਬੀਆਂ ਦੇ ਦੋਸ਼ੀਆਂ ਨੂੰ ਮਾਫ ਕਰਨਾ ਕਿ ਜਦੋਂ ਮਾਫੀ ਦਿੱਤੀ ਗਈ ਤਾਂ ਕਿਸ ਤਰੀਕੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ
ਸਾਹਿਬ ਤੁਹਾਡੀ ਆਵਾਜ਼ ਜੇ ਥੋੜੀ ਹੋਰ ਠੀਕ ਕਰ ਸਕੋ ਜੀ।
ਜੀ, ਤਾਂ ਉਸ ਵਕਤ ਸਿੱਧੂ ਸਾਹਿਬ ਜਿਸ ਤਰੀਕੇ ਨਾਲ ਪ੍ਰਗਟ ਸਿੰਘ ਹੋਣਾਂ ਨੇ ਇਹ ਖੁਲਾਸੇ ਕੀਤੇ ਸੀ ਕਿ ਹਾਂ ਵੀ ਉਸ ਸਮੇਂ ਦੇ ਲੀਡਰਾਂ ਨੇ ਜਦੋਂ ਮਾਫੀ ਦਿੱਤੀ ਗਈ ਖੁਸ਼ੀ ਦਾ ਇਜ਼ਹਾਰ ਕੀਤਾ, ਮੈਂ ਉਦੋਂ ਵੀ ਉੱਥੇ ਸਾਂ। ਤੇ ਕੱਲ ਉਹਨਾਂ ਨੇ ਇੰਨੀ ਗੱਲ ਕਹੀ ਹੈ Bhagwant Maan ਦੀ ਸਰਕਾਰ ਨੂੰ ਘੇਰਦਿਆਂ ਹੋਇਆਂ ਕਿ ਹਾਂ ਵੀ Bhagwant Maan ਵੱਲੋਂ ਜਿਹੜੇ ਡੇਰਾ ਮੁਖੀ ਦੇ ਖਿਲਾਫ ਜਿਹੜਾ ਕੇਸ ਨਾ ਚਲਾਉਣ ਦੀ ਜਿਹੜੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ, ਇਸ ਦੇ ਸਿਰਫ ਪਿੱਛੇ ਵੋਟਾਂ ਦੀ ਰਾਜਨੀਤੀ ਹੈ। ਸਿੱਧੂ ਸਾਹਿਬ ਇਸ ਗੱਲ 'ਚ ਤਾਂ ਕੋਈ ਦੋ ਰਾਵਾਂ ਰਹਿ ਨਹੀਂ ਗਈਆਂ। ਸਾਡੇ ਚੈਨਲ ਤੇ ਅਸੀਂ ਹਮੇਸ਼ਾ ਇਹ ਚਰਚਾ ਕਰਦੇ ਰਹੇ ਹਾਂ ਕਿ Bhagwant Maan ਬੀਤੇ ਲੰਮੇ ਸਮੇਂ ਤੋਂ ਜਿੱਥੇ ਉਸਨੇ ਕੁੰਵਰ ਵਿਜੇ ਪ੍ਰਤਾਪ ਨੂੰ ਵਰਤਿਆ, ਉੱਥੇ ਨਾਲ ਹੀ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੀ ਵੀ ਸਿੱਧੂ ਸਾਹਿਬ ਉਹਨੇ ਉਹਨਾਂ ਨਾਲ ਖਿਲਵਾੜ ਜਿਹੜੀ ਆ ਉਹ ਕੀਤੀ ਹੈਗੀ ਹੈ। ਖਿਲਵਾੜ ਇਸ ਤਰੀਕੇ ਦੀ ਕਿ ਚੋਣਾਂ ਤੋਂ ਪਹਿਲਾਂ Aam Aadmi Party ਦੀ ਭੂਮਿਕਾ ਹਮੇਸ਼ਾ ਇਹ ਰਹੀ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਲੈ ਕੇ ਕਿ ਅਸੀਂ 24 ਘੰਟਿਆਂ 'ਚ ਜਿਹੜਾ ਇਨਸਾਫ ਆ ਉਹ ਲੈ ਕੇ ਦੇਵਾਂਗੇ। ਨਾਲ ਹੀ ਨਾਲ ਪੋਸਟਰ ਬਣਾਏ, ਬੁਆਏ ਬਣਾ ਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ Bhagwant Maan ਹੋਣਾਂ ਨੇ ਵਰਤਿਆ। ਜਦੋਂ ਸੱਤਾ ਹਾਸਲ ਹੋ ਗਈ, ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣਾਂ ਨੂੰ ਇੱਕ ਕਿਸਮ ਦਾ ਸਾਈਡਲਾਈਨ ਕਰਕੇ ਉਹ ਮੁੱਖ ਮੰਤਰੀ ਦੇ ਰੂਪ 'ਚ ਬਣ ਕੇ ਦੂਜੇ ਪਾਸੇ ਆਪਣੀਆਂ ਸਿਆਸੀ ਰੋਟੀਆਂ ਜਿਹੜੀਆਂ ਉਹਨਾਂ ਨੇ ਸੇਕਣੀਆਂ ਜਿਹੜੀਆਂ ਸ਼ੁਰੂ ਕਰਤੀਆਂ। ਤੇ ਜਿਸ ਦੇ ਸੰਦਰਭ 'ਚ ਕਹਿੰਦੇ ਨਹੀਂ, ਹੁਣ ਤਾਂ ਰੌਲਾ ਪੈ ਗਿਆ ਸਿੱਧੂ ਸਾਹਿਬ ਕਿ ਜਿਹੜੀ ਡੇਰਾ ਮੁਖੀ ਦੇ ਖਿਲਾਫ ਕੇਸ ਚਲਾਉਣ ਦੀ ਜਿਹੜੀ ਇਜਾਜ਼ਤ ਮੰਗੀ ਗਈ ਸੀ, ਉਹ ਫਾਈਲ Bhagwant Maan ਦੀ ਟੇਬਲ ਤੇ ਪਈ ਹੈ, ਮੁੱਖ ਮੰਤਰੀ ਜਿਹੜੇ ਪੰਜਾਬ ਦੇ ਨੇ, ਪਰ ਉਹਨਾਂ ਦਾ ਉੱਤੇ ਕਦੇ ਵੀ ਉਹਨਾਂ ਨੇ ਦਿਲਚਸਪੀ ਸਾਈਨ ਕਰਨ ਦੀ ਨਹੀਂ ਵਿਖਾਈ ਕਿ ਹਾਂ ਭਈ ਇਸ ਦੇ ਉੱਤੇ ਕੋਈ ਕਾਰਵਾਈ ਜਿਹੜੀ ਕੀਤੀ ਜਾਵੇ। ਤਾਂ ਸਿੱਧੂ ਸਾਹਿਬ, ਇਹ ਸੁਭਾਵਿਕ ਆ ਕਿ ਇਹ ਕਾਰਵਾਈ ਕਿਉਂ ਨਹੀਂ ਕਰਨ ਦਿੱਤੀ, ਇਜਾਜ਼ਤ ਦਿੱਤੀ ਜਾ ਰਹੀ, ਕਿਉਂਕਿ ਇੱਕ ਪਾਸੇ ਤਾਂ ਹਰਿਆਣੇ ਦੀ ਇਹ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ ਉਹਨਾਂ ਦੇ ਵਿੱਚ, ਤੇ ਦੂਜੇ ਪਾਸੇ ਮਾਲਵੇ ਦੇ ਜਿਹੜਾ ਡੇਰਾ ਪ੍ਰੇਮੀ ਦਾ ਵੱਡਾ ਵੋਟ ਬੈਂਕ ਆ, ਉਸ ਨੂੰ ਆਪਣੇ ਹੱਕ ਵਿੱਚ ਭੁਗਤਾਉਣ ਕਰਕੇ ਹੀ Bhagwant Maan ਵੱਲੋਂ ਜਿਹੜੀ ਅਜਿਹੀ ਕਾਰਵਾਈ ਕੀਤੀ ਜਿਹੜੀ ਇਜਾਜ਼ਤ ਜਿਹੜੀ ਨਹੀਂ ਦਿੱਤੀ ਜਾ ਰਹੀ। ਸਿੱਧੂ ਸਾਹਿਬ, ਇਹ ਮੁੱਦੇ ਜਿਹੜੇ ਨੇ ਪ੍ਰਗਟ ਸਿੰਘ ਹੋਣਾਂ ਨੇ ਕੱਲ੍ਹ ਚੁੱਕੇ, ਅਸੀਂ ਤਾਂ ਹਮੇਸ਼ਾ ਚੁੱਕਦੇ ਹੀ ਚੁੱਕਦੇ ਹਾਂ, ਪਰ ਤੁਹਾਡੀ ਗੱਲ ਬਿਲਕੁਲ ਠੀਕ ਆ ਕਿ ਇਹ ਮੁੱਦੇ ਹੁਣ ਦੇਰ ਨਾਲ ਚੁੱਕੇ ਗਏ। ਚਲੋ ਦੇਰ ਆਏ ਦਰੁਸਤ ਆਏ, ਇਹ ਵੀ ਗੱਲ ਇੱਕ ਵੱਖਰੀ ਆ, ਪਰ ਸਿੱਧੂ ਸਾਹਿਬ ਇਹ ਕੇਵਲ ਤੇ ਕੇਵਲ ਮੁੱਦਾ ਪ੍ਰਗਟ ਸਿੰਘ ਹੋਣਾਂ ਦਾ ਨਹੀਂ ਚਾਹੀਦਾ, ਬਲਕਿ ਹਰ ਉਸ ਵਿਅਕਤੀ ਦਾ ਚਾਹੀਦਾ ਕਿ ਜਿਹੜਾ ਇਹ ਚਾਹੁੰਦਾ ਵੀ ਹਾਂ ਵੀ ਇਨਸਾਫ ਜਿਹੜਾ ਉਹ ਮਿਲਣਾ ਚਾਹੀਦਾ। ਪਰ ਬਾਕੀ ਸਿੱਧੂ ਸਾਹਿਬ, ਅਗਰ ਵੇਖਿਆ ਜਾਵੇ Aam Aadmi Party ਦੇ ਚਲੋ ਗੱਲ ਹੀ ਛੱਡੋ, ਕਾਂਗਰਸ ਦੇ ਕਈ ਵਿਧਾਇਕ ਜਿਹੜੇ ਨੇ ਉਹ ਇਸ ਮੁੱਦੇ ਤੇ ਕਦੇ ਵੀ ਨਹੀਂ ਬੋਲਦੇ, ਜਦੋਂ ਕਿ ਇਹ ਮੁੱਦਾ ਜਿਹੜਾ ਸਿੱਖ ਭਾਵਨਾਵਾਂ ਨਾਲ ਜੁੜਿਆ ਹੋਇਆ। ਕੈਪਟਨ ਅਮਰਿੰਦਰ ਸਿੰਘ ਪੂਰਨ ਜਿੰਨਾ ਚਿਰ ਮੁੱਖ
ਕਈ ਵਿਧਾਇਕ ਨਹੀਂ ਜੀ, ਕਈ ਵਿਧਾਇਕ ਨਹੀਂ, ਕੋਈ ਵੀ ਵਿਧਾਇਕ, ਕਈ ਵਿਧਾਇਕ ਨਹੀਂ ਮੈਂ ਕਹੂੰਗਾ, ਠੀਕ ਆ, ਕਦੇ ਇੱਕਾ ਦੁੱਕਾ ਗੱਲ ਜਿਹੜੀ ਹੈ ਸੁਖਪਾਲ ਸਿੰਘ ਖਹਿਰਾ ਜ਼ਰੂਰ ਕਰਦੇ ਹੈ, ਹੁਣ ਇਹਨਾਂ ਨੇ ਜ਼ਰੂਰ ਕਰ ਦਿੱਤੀ ਹੈ ਜਿਹੜੇ ਕਿੱਕੀ ਢਿੱਲੋਂ ਤੇ ਜਿਹੜੇ ਪ੍ਰਗਟ ਸਿੰਘ ਨੇ, ਅਦਰਵਾਈਜ਼ ਤੇ ਕੋਈ ਗੱਲ ਹੀ ਨਹੀਂ ਕਰਕੇ ਰਾਜੀ ਨਾ ਇਹਦੇ ਤੇ। ਕੋਈ ਪਾਰਟੀ ਤੁਸੀਂ ਦੇਖ ਲਓ, ਕਿਸੇ ਨੇ ਕਿਸੇ ਲੀਡਰ ਨੇ ਕੋਈ ਗੱਲ ਨਹੀਂ ਕੀਤੀ। ਕੁੰਵਰ ਵਿਜੇ ਪ੍ਰਤਾਪ ਕਰਦੇ ਰਹੇ ਲਗਾਤਾਰ, ਉਹ ਤਾਂ ਕਰ ਰਹੇ ਆ, ਮੈਂ ਪਹਿਲਾਂ ਹੀ ਦੱਸ ਕੇ ਹਟਿਆ। ਹੁਣ ਜਿਹੜੇ ਛਾਤੀਆਂ ਤੇ ਹੱਥ ਹੱਥ ਮਾਰ ਗੱਲਾਂ ਕਰਦੇ ਹੁੰਦੇ ਸੀ, ਉਹ ਵੀ ਗੱਲ ਕਰਨੀ ਛੱਡ ਗਏ ਆ। ਔਰ ਸੁਖਪਾਲ ਸਿੰਘ ਖਹਿਰਾ ਕਦੇ ਤਾਈਂ ਜਿਹੜੇ ਉਹ ਜ਼ਰੂਰ ਗੱਲ ਇਹਦੇ ਤੇ ਕਰਦੇ ਆ, ਉਹਨਾਂ ਦੀ ਗੱਲ ਮੰਨਣੀ ਪਊਗੀ। ਔਰ ਹੁਣ ਪ੍ਰਗਟ ਸਿੰਘ ਹੋਣਾ, ਮੈਂ ਕਈ ਵਿਧਾਇਕ ਨਹੀਂ ਕਹੂੰਗਾ, ਕੋਈ ਵਿਧਾਇਕ ਨਹੀਂ ਕਰਦਾ ਗੱਲ।
ਕੋਈ ਬਿਲਕੁਲ ਤੁਸੀਂ ਸਿੱਧੂ ਸਾਹਿਬ ਦਰੁਸਤ ਵਧੀਆ ਗੱਲ ਕਰ ਦਿੱਤੀ ਆ। ਮੈਂ ਸਿੱਧੂ ਸਾਹਿਬ ਇੱਕ ਹੋਰ ਗੱਲ ਕਰਨੀ ਚਾਹਾਂਗਾ। ਪਰਸੋਂ ਦੇ ਪ੍ਰੋਗਰਾਮ 'ਚ ਆਪਾਂ ਸਵੇਰੇ ਇਹ ਗੱਲ ਕੀਤੀ ਸੀ ਕਿ ਪਹਿਲੀ ਵਾਰ ਅਕਾਲੀ ਦਲ ਦੇ ਜਿਹੜੇ ਕੋਈ ਨੇਤਾ ਨੇ ਗੁਰਪ੍ਰਤਾਪ ਸਿੰਘ ਵਡਾਲਾ, ਉਹਨਾਂ ਨੇ ਇਹ ਗੱਲ ਕੀਤੀ। ਔਰ ਜਦੋਂ ਮੈਂ ਬੀਬੀ ਜਗੀਰ ਕੌਰ ਹੁਣਾਂ ਨੂੰ ਫੋਨ ਤੇ ਪੁੱਛਿਆ, ਉਹਨਾਂ ਨੇ ਵੀ ਇਹ ਗੱਲ ਕੀਤੀ। ਪਰ ਬੜੀ ਹੈਰਾਨਗੀ ਦੀ ਗੱਲ ਆ ਕਿ ਹੁਣ ਜਦੋਂ ਇਹਨਾਂ ਨੂੰ ਨੇਤਾ ਜਿਹੜੇ ਅਕਾਲੀ ਦਲ ਨਾਲ ਸੰਬੰਧਿਤ ਜਿਹੜੇ ਨੇਤਾ ਨੇ, ਹੁਣ ਇਹ ਵੀ ਮੰਗ ਕਰਨ ਲੱਗ ਪਏ ਆ, ਸਥਿਤੀਆਂ ਦਾ ਜਿਹੜਾ ਤਕਾਜ਼ਾ ਦੇਖ ਲਓ। ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ ਉਹਨਾਂ ਦੇ ਨਾਲ ਬੈਠੇ ਸੀ ਕੱਲ੍ਹ, ਹੁਣ ਪ੍ਰਗਟ ਸਿੰਘ ਹੁਣੀ ਆਏ ਨੇ, ਨਾਲ ਉਹਨਾਂ ਦੇ ਕਿੱਕੀ ਢਿੱਲੋਂ ਸੀ। ਤਾਂ ਸਿੱਧੂ ਸਾਹਿਬ ਇਹਨਾਂ ਨੇ ਵੀ ਸਵਾਲ ਜਿਹੜੇ ਨੇ ਸਾਰੇ ਮਾਨ ਸਰਕਾਰ ਨੂੰ ਘੇਰਨ ਦੇ ਮੂਡ 'ਚ ਉਠਾਏ ਆ, ਨਾ ਕਿ ਬੇਅਦਬੀਆਂ ਨੂੰ ਇਨਸਾਫ ਦਿਵਾਉਣ ਦੇ, ਦੋਸ਼ੀਆਂ ਨੂੰ ਫੜਨ ਦੇ ਮੂਡ ਵਿੱਚ। ਉਸ ਮੁੱਦੇ ਤੇ ਤਾਂ ਸਿੱਧੂ ਸਾਹਿਬ ਜੇਕਰ ਅੱਜ ਤੱਕ ਡਟ ਕੇ ਪਹਿਰਾ ਦਿੱਤਾ ਤਾਂ ਗੱਲ ਫਿਰ ਉੱਥੇ ਆ ਜਾਂਦੀ ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਸੀ, ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੇ। ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਕੋਈ ਵੀ ਸਿਆਸੀ ਲਾਲਚ ਨਹੀਂ ਸੀ, ਕਿਸੇ ਨੂੰ ਘੇਰਨ ਦਾ ਮੂਡ ਨਹੀਂ ਸੀ, ਕਿਉਂਕਿ ਉਹ ਵਿਧਾਇਕ ਬਣ ਚੁੱਕੇ ਸਨ, ਫਿਰ ਵੀ ਉਸਨੇ ਆਪਣੀ ਜੰਗ ਜਾਰੀ ਰੱਖੀ। ਤਾਂ ਸੁਭਾਵਿਕ ਹੈ ਸਿੱਧੂ ਸਾਹਿਬ ਕਿ ਇੱਥੇ ਇੱਕ, ਮਾਫ ਕਰਨਾ ਗਲਤ ਸ਼ਬਦ ਲੱਗਾ ਗੱਲ ਕਹਿਣ, ਕਿ ਇੱਕ ਗੈਰ ਸਿੱਖ ਜੇਕਰ ਵਿਅਕਤੀ ਆਪਣਾ ਸਾਰੀਆਂ ਭਾਵਨਾਵਾਂ, ਆਪਣਾ ਸਭ ਕੁਝ ਤਿਆਗ ਕਰਕੇ ਇਸ ਮੁੱਦੇ ਤੇ ਡਟ ਕੇ,
ਗੈਰ ਸਿੱਖ ਨਹੀਂ ਹੈ ਜੀ, ਉਹ ਵਾਰ-ਵਾਰ ਕੁੰਵਰ ਵਿਜੇ ਪ੍ਰਤਾਪ ਇਹ ਗੱਲ ਕਹਿ ਰਹੇ ਨੇ ਕਿ ਮੈਨੂੰ ਗੈਰ ਸਿੱਖ ਨਾ ਕਿਹਾ ਜਾਵੇ, ਜੋ ਲੜੇ ਦੀਨ ਕੇ ਹੇਤ ਉਹੀ ਗੁਰੂ ਦਾ ਸਿੱਖ ਹੈ। ਕੁੰਵਰ ਵਿਜੇ ਪ੍ਰਤਾਪ ਬਾਰ-ਬਾਰ ਇਹ ਗੱਲਾਂ ਕਰਦੇ ਆ, ਤਾਂ ਮੈਂ ਵੀ ਤੁਹਾਡੇ ਸ਼ਬਦ ਦੇ ਇਤਰਾਜ਼ ਜਿਹੜਾ ਉਹ ਜਤਾਉਣਾ ਜੀ, ਕਿਉਂਕਿ ਇਹ ਗੱਲ ਠੀਕ ਹੈ ਕਿ ਸਿੱਖ ਇਹ ਨਹੀਂ ਹੈ ਕਿ ਪੱਗਾਂ ਬੰਨ੍ਹ ਕੇ ਤੁਸੀਂ ਸਿੱਖ ਬਣ ਜਾਓ, ਇਹ ਸਿੱਖ ਇੱਕ ਆਈਡੀਓਲੋਜੀ ਆ, ਜਿਹਨੇ ਅਪਣਾਈ ਉਹ ਹੀ ਸਿੱਖ ਹੈ।
ਨਹੀਂ, ਮੈਂ ਸਿੱਧੂ ਸਾਹਿਬ ਜੀ, ਮੈਂ ਬਿਲਕੁਲ ਨਹੀਂ, ਮੈਂ ਸਿੱਧੂ ਸਾਹਿਬ ਪਹਿਲਾਂ ਹੀ ਮਾਫੀ ਮੰਗ ਲਈ ਹੈ, ਮੈਂ ਤਾਂ ਸਿਰਫ ਲੋਕਾਂ ਦੀਆਂ ਗੱਲਾਂ ਕਰਦਾ ਜਿਹੜੇ ਕੇਂਦਰੀ
ਮਾਫ ਮੰਗ ਕੇ ਆਪਾਂ ਗੱਲ ਕਰਨੀ ਨਹੀਂ ਜੀ।
ਜੀ। ਤਾਂ ਸਿੱਧੂ ਸਾਹਿਬ ਫਿਰ ਉਸ ਸਧਾਰਨ ਸ਼ਬਦਾਂ ਦੇ ਵਿੱਚ ਉਸ ਵਿਅਕਤੀ ਦੀ ਸ਼ਲਾਘਾ ਕਰਨੀ ਬਣਦੀ ਆ ਕਿ ਜਿਹੜਾ ਵਿਅਕਤੀ ਅੱਜ ਤੱਕ ਆਪਣਾ ਸਭ ਕੁਝ ਤਿਆਗ ਕੇ ਇਸ ਮੁੱਦੇ ਤੇ ਇੱਕ ਲੜਾਈ ਲੜ ਰਿਹਾ ਤੇ ਵੱਡੇ ਵੱਡੇ ਜਿਹੜੇ ਪੰਥ ਦੇ ਰਾਖੇ ਨੇ ਉਹਨਾਂ ਦਾ ਮੂੰਹ ਚਿੜਾ ਰਿਹਾ ਕਿ ਹਾਂ ਵੀ ਤੁਸੀਂ ਦੱਸੋ ਇਸ ਮੁੱਦੇ ਤੇ ਕੀ ਕੀਤਾ। ਸੋ ਸਿੱਧੂ ਸਾਹਿਬ ਬਿਲਕੁਲ ਠੀਕ ਆ, Bhagwant Maan ਹੁਣ ਪੰਜਾਬ ਦੇ ਮੁੱਖ ਮੰਤਰੀ ਆ, ਵੇਖਦੇ ਆ ਕਿ ਉਹ ਇਸ ਸੰਬੰਧੀ ਕੀ ਕਾਰਵਾਈ ਕਰਦੇ ਆ। ਸਵਾਲਾਂ 'ਚ ਤਾਂ ਉਹ ਘਿਰੀ ਗਏ ਆ ਕਦੇ ਹੁਣ ਜਿਸ ਤਰੀਕੇ ਨਾਲ ਅੱਜ ਆਈਜੀ ਰਣਬੀਰ, ਸਾਬਕਾ ਆਈਜੀ ਜਿਹੜੇ ਰਣਬੀਰ ਸਿੰਘ ਖੱਟੜਾ ਸੀ, ਜਦੋਂ ਉਹਨਾਂ ਨੂੰ ਸੱਦਿਆ ਗਿਆ ਉਸ ਤੋਂ ਬਾਅਦ ਕਿਸ ਤਰੀਕੇ ਦੀਆਂ ਉਹਦੀਆਂ ਮੁਸ਼ਕਲਾਂ ਜਿਹੜੀਆਂ ਵਧਾਈਆਂ ਗਈਆਂ ਨੇ, ਸ਼ਾਇਦ ਇਹ ਵੀ ਉਸੇ ਕੜੀ ਦਾ ਹੀ ਸਿਲਸਿਲਾ ਕਹਿ ਸਕਦੇ ਹਾਂ ਕਿ ਜਿਹਦੇ ਅੰਤਰਗਤ Bhagwant Maan ਹੁਣ ਇਸ ਵੇਲੇ ਖੌਫ ਦੇ ਵਿੱਚ ਨੇ, ਕਿਉਂਕਿ ਜਿਸ ਤਰੀਕੇ ਨਾਲ ਵਿਰੋਧੀ ਪਾਰਟੀਆਂ ਹੁਣ ਉਹਨਾਂ ਤੇ ਸਵਾਲ ਕਰਨ ਲੱਗ ਪਈਆਂ, ਆਪਣੇ ਵਿਧਾਇਕ ਦੀ ਤਾਂ ਉਹਨਾਂ ਨੇ ਕਦੀ ਸੁਣੀ ਨਹੀਂ, ਹੁਣ ਪ੍ਰਗਟ ਸਿੰਘ ਦੇ ਸੁਣਨੇ ਕਿ ਪ੍ਰਗਟ ਸਿੰਘ ਦੇ ਕਹਿਣ ਦੇ ਉੱਤੇ ਕੀ ਕਰਦੇ ਆ, Bhagwant Maan ਹੁਣਾਂ ਦੀ ਕੀ ਕਾਰਵਾਈ ਹੁੰਦੀ ਹੈ ਇਸ ਸੰਬੰਧ ਵਿੱਚ। ਪਰ ਲੱਗਦਾ ਨਹੀਂ ਸਿੱਧੂ ਸਾਹਿਬ ਜਿੰਨਾ ਚਿਰ ਤੱਕ ਇਹ ਜਿਮਨੀ ਚੋਣਾਂ ਹੋ ਨਹੀਂ ਜਾਂਦੀਆਂ ਜਾਂ ਹਰਿਆਣੇ ਦੀਆਂ ਚੋਣਾਂ ਜਿੰਨਾ ਚਿਰ ਹੋ ਨਹੀਂ ਜਾਂਦੀਆਂ, ਲੱਗਦਾ ਨਹੀਂ ਆ ਕਿ Bhagwant Maan ਹੁਣੀ ਇਹਦੇ ਉੱਤੇ ਵੀ ਆਪਣੀ ਕੋਈ ਜ਼ਬਾਨ ਖੋਲ੍ਹਣ ਜਾਂ ਇਹਦਾ ਕੋਈ ਜਵਾਬ ਦੇਣ। ਜੇਕਰ 2 ਸਾਲਾਂ ਤੋਂ ਨਹੀਂ ਉਹ ਸਿੱਧੂ ਸਾਹਿਬ ਕੁਝ ਬੋਲੇ ਤਾਂ ਹੁਣ ਉਹਨਾਂ ਨੇ ਕੀ ਬੋਲਣਾ? ਆਪਣਾ ਹੀ ਵਿਧਾਇਕ ਜਦੋਂ ਉਹਨਾਂ ਨੂੰ ਸਵਾਲਾਂ ਦੇ ਘੇਰੇ ਵਿੱਚ ਘੇਰਦਾ ਹੋਵੇ ਤਾਂ ਸਿੱਧੂ ਸਾਹਿਬ ਫਿਰ ਵੀ ਜੇਕਰ ਮੁੱਖ ਮੰਤਰੀ ਸਾਹਿਬ ਇਸ ਮੁੱਦੇ ਤੇ ਕੁਝ ਨਾ ਬੋਲਣ ਜਾਂ ਕੁਝ ਨਾ ਕਾਰਵਾਈ ਕਰਨ ਤਾਂ ਸਿੱਧੂ ਸਾਹਿਬ ਫਿਰ ਇਸ ਤੋਂ ਵੱਡੀ ਬੇਸ਼ਰਮੀ ਜਿਹੜੀ ਆ ਹੋਰ ਕੀ ਹੋ ਸਕਦੀ ਹੈ ਜੀ।
ਜੀ ਚਲੋ ਉਧਰ ਅਣਖੀ ਸਾਹਿਬ ਆਪਣੇ 6ਵੇਂ ਦੌਰੇ ਤੇ ਰਾਜਪਾਲ ਸਾਹਿਬ ਸਰਹੱਦੀ ਜ਼ਿਲ੍ਹਿਆਂ ਦੇ 6ਵੇਂ ਦੌਰੇ ਤੇ ਸੀਗੇ ਤੇ ਉੱਥੇ ਕੀ ਕੁਝ ਗੱਲਾਂ ਬਾਤਾਂ ਹੋਈਆਂ, ਔਰ ਕਹਿੰਦੇ ਕਿ ਮੁੱਖ ਮੰਤਰੀ ਦੇ ਉੱਪਰ ਵੀ ਉਹਨਾਂ ਨੇ ਕਈ ਤਰੀਕੇ ਦੇ ਤੰਜ ਕਸੇ ਹੈ। ਕਹਿੰਦੇ ਕਿ ਮੁੱਖ ਮੰਤਰੀ ਤੇ ਤੰਜ ਕੱਸਦੇ ਉਹਨਾਂ ਨੇ ਕਿਹਾ ਕਿ ਉਹ ਬਿਜੀ ਬੰਦਾ, ਸ਼ਾਇਦ ਆਪਣੇ ਅਧਿਕਾਰੀਆਂ ਨੂੰ ਵੀ ਜਿਹੜਾ ਉਹ ਨਾ ਮਿਲਦਾ ਹੋਵੇ, ਇਹੋ ਜਿਹੇ ਜਿਹੜੇ ਤੰਜ ਉਹਨਾਂ ਨੇ ਕੱਸੇ ਆ ਸਖਤ।
ਸਿੱਧੂ ਸਾਹਿਬ ਗਵਰਨਰ ਸਾਹਿਬ ਦੌਰੇ ਤੇ ਸੀ 3 ਦਿਨ ਦੇ ਸਰਹੱਦੀ ਜ਼ਿਲ੍ਹਿਆਂ ਦੇ। ਕੱਲ੍ਹ ਉਹਨਾਂ ਨੇ ਅੰਮ੍ਰਿਤਸਰ ਵਿਖੇ ਪ੍ਰੈਸ ਕਾਨਫਰੰਸ ਜਿਹੜੀ ਕੀਤੀ, ਤਾਂ ਪ੍ਰੈਸ ਕਾਨਫਰੰਸ ਦੇ ਵਿੱਚ ਪਹਿਲੀ ਵਾਰ ਗਵਰਨਰ ਸਾਹਿਬ ਨੇ ਇਸ ਗੱਲ ਤੇ ਸੰਤੁਸ਼ਟੀ ਜਿਹੜੀ ਪ੍ਰਗਟ ਕੀਤੀ ਆ ਕਿ ਪੰਜਾਬ ਪੁਲਿਸ, BSF ਅਤੇ ਹੋਰ ਕੇਂਦਰੀ ਏਜੰਸੀਆਂ ਜਿਹੜੀਆਂ ਨੇ ਉਹ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਜਿਹੜੀ ਲੜਾਈ ਜਿਹੜੀ ਉਹ ਲੜਦੇ ਪਏ ਨੇ। ਇਹਨਾਂ ਦੇ ਉੱਤੇ ਉਹਨਾਂ ਨੇ ਸੰਤੁਸ਼ਟੀ ਜਿਹੜੀ ਆ ਪ੍ਰਗਟ ਕੀਤੀ ਆ, ਜਦੋਂ ਕਿ ਪਹਿਲਾਂ ਸਮੇਂ ਦੇ ਵਿੱਚ ਉਹ ਪੰਜਾਬ ਪੁਲਿਸ ਨੂੰ ਵੀ ਇਹਨਾਂ ਸਵਾਲਾਂ ਦੇ ਘੇਰੇ ਦੇ ਵਿੱਚ ਉਹ ਲੈਂਦੇ ਰਹੇ ਆ। ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਜਿਹੜੀ ਐਂਟੀ ਡਰੋਨ ਸਿਸਟਮ ਜਿਹੜਾ ਸਰਹੱਦੀ ਖੇਤਰਾਂ ਦੇ ਵਿੱਚ ਲਾ ਰਹੀ ਆ, ਤਾਂ ਜੋ ਡਰੋਨਾਂ ਰਾਹੀਂ ਜਿਸ ਤਰੀਕੇ ਦਾ ਹਥਿਆਰ ਆਉਂਦੇ ਜਾਂ ਨਸ਼ੇ ਆਉਂਦੇ ਆ ਉਹਨਾਂ ਨੂੰ ਕਿਸ ਤਰੀਕੇ ਨਾਲ ਰੋਕਿਆ ਜਾਵੇ, ਇਸ ਦੇ ਵਾਸਤੇ ਕੇਂਦਰ ਸਰਕਾਰ ਜਿਹੜੀ ਇੱਕ ਸਪੈਸ਼ਲ ਯੋਜਨਾ ਬਣਾ ਰਹੀ ਹੈ ਤੇ ਜਿਹੜੀ ਆਉਂਦੇ ਸਵਾ ਕੁ ਸਾਲ ਦੇ ਵਿੱਚ ਕੰਪਲੀਟ ਜਿਹੜੀ ਹੋ ਜਾਊਗੀ। ਨਾਲ ਹੀ ਨਾਲ ਉਹਨਾਂ ਨੇ ਸਿਵਲ ਡਿਫੈਂਸ ਜਿਹੜੇ ਪੇਂਡੂ ਰੱਖਿਆ ਕਮੇਟੀਆਂ ਨੇ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੂੰ ਕਿਹਾ ਕਿ ਜਿਹੜੇ ਪਿੰਡ ਜਿਹੜੇ ਨਸ਼ਾ ਮੁਕਤ ਹੋਣਗੇ ਉਹਨਾਂ ਨੂੰ ਨਗਦ ਇਨਾਮ ਦਿੱਤੇ ਜਾਣਗੇ ਔਰ ਰੱਖਿਆ ਕਮੇਟੀ ਜਿਹੜੀਆਂ ਸੈਲਫ ਡਿਫੈਂਸ ਕਮੇਟੀਆਂ ਬਣੀਆਂ ਨੇ ਇਹਨਾਂ ਨੂੰ ਉਹਨਾਂ ਨੇ 3 ਲੱਖ, 2 ਲੱਖ, 1 ਲੱਖ ਉਹਨਾਂ ਦੀ ਕਾਰਕਰਦਗੀ ਦੇ ਆਧਾਰ ਤੇ ਉੱਤੇ ਇਨਾਮ ਦੇਣ ਦਾ ਸਿੱਧੂ ਸਾਹਿਬ ਜਿਹੜਾ ਐਲਾਨ ਜਿਹੜਾ ਕੀਤਾ। ਹੁਣ ਗੱਲ ਕਰ ਲਈਏ Bhagwant Maan ਦੇ ਸੰਦਰਭ 'ਚ। ਜਿਸ ਦਿਨ ਦਾ ਵਾਈਸ ਚਾਂਸਲਰ ਦੇ ਸੰਬੰਧੀ ਜਿਹੜਾ ਬਿੱਲ ਆ ਰਾਸ਼ਟਰਪਤੀ ਵੱਲੋਂ ਵਾਪਸ ਆਇਆ, ਉਸ ਦਿਨ ਤੋਂ ਲੈ ਕੇ ਅੱਜ ਤੱਕ ਅਗਰ ਵੇਖਿਆ ਜਾਵੇ ਤਾਂ ਦੋਵੇਂ ਸਿਖਰ ਦੇ ਨੇਤਾਵਾਂ ਦੇ ਵਿੱਚ ਜਿਹੜੀ ਸ਼ਬਦੀ ਜੰਗ ਆ ਸਿੱਧੂ ਸਾਹਿਬ, ਉਹ ਦੁਬਾਰਾ ਸ਼ੁਰੂ ਹੋ ਚੁੱਕੀ ਹੈ। ਕਿਉਂਕਿ ਅੱਜ ਤੋਂ 3 ਜਾਂ 4 ਦਿਨ ਪਹਿਲਾਂ ਇੱਕ ਬੋਲਦੇ ਆ ਬਾਈਟ ਜਿਹੜੀ ਆ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਆਈ ਸੀ, ਜਿਹਦੇ ਵਿੱਚ ਉਹਨਾਂ ਨੇ ਗੱਲ ਫਿਰ ਉਹੀ ਸਿਲੈਕਟਡ ਤੇ ਇਲੈਕਟਡ ਦੀ ਕੀਤੀ ਸੀ ਕਿ ਹੁਣ ਵਾਈਸ ਚਾਂਸਲਰ ਜਿਹੜੇ ਲਾਉਣੇ ਆ ਉਹ ਸਿਲੈਕਟਡ ਲਾਇਆ ਕਰਨਗੇ, ਇਲੈਕਟਡ ਨਹੀਂ ਲਾਇਆ ਕਰਨਗੇ। ਤਾਂ ਇਸੇ ਸੰਦਰਭ 'ਚ ਹੁਣ ਲੱਗਦਾ ਕਿ ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ, ਮਾਫ ਕਰਨਾ, ਗਵਰਨਰ ਸਾਹਿਬ ਨੇ ਕੱਲ੍ਹ ਇਹ ਗੱਲ ਕਹੀ ਹੈ ਕਿ ਉਹ ਤਾਂ ਬਿਜ਼ੀ ਬੰਦਾ, ਉਹ ਤਾਂ ਆਪਣੇ ਅਧਿਕਾਰੀਆਂ ਨੂੰ ਵੀ ਨਹੀਂ ਮਿਲਦਾ, ਤਾਂ ਸੁਭਾਵਿਕ ਹੈ ਕਿ ਜਿਸ ਤਰੀਕੇ ਦੀਆਂ ਇਸ ਵੇਲੇ ਪ੍ਰਸ਼ਾਸਨ ਦੇ ਵਿੱਚ ਗੱਲਾਂ ਬਾਤਾਂ ਚੱਲ ਰਹੀਆਂ ਨੇ ਕਿ ਮੁੱਖ ਮੰਤਰੀ ਔਰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵਿੱਚ ਆਪਸੀ ਤਾਲਮੇਲ ਜਿਹੜਾ ਉਹ ਨਹੀਂ ਹੈਗਾ, ਸ਼ਾਇਦ ਇਸੇ ਨੂੰ ਚੀਜ਼ ਨੂੰ ਆਧਾਰ ਬਣਾ ਕੇ ਸਿੱਧੂ ਸਾਹਿਬ ਜਿਹੜਾ ਆ ਗਵਰਨਰ ਸਾਹਿਬ ਦਾ ਇਹ ਤੰਜ ਜਿਹੜਾ, ਇਹ ਵਿਅੰਗ ਜਿਹੜਾ ਉਹ ਸਾਹਮਣੇ ਆਇਆ। ਬਾਕੀ ਹੁਣ ਦੇਖੋ ਕਿ ਇਸ ਦੌਰੇ ਤੋਂ ਬਾਅਦ, ਅੱਜ ਤੋਂ ਬਾਅਦ ਜਿਹੜਾ ਦੌਰਾ ਹੈਗਾ, ਅੱਜ ਫਿਰੋਜ਼ਪੁਰ ਔਰ ਦੂਜੇ ਸਰਹੱਦੀ ਫਾਜ਼ਿਲਕਾ ਦਾ ਉਹਨਾਂ ਨੇ ਜਾਣਾ ਹੈਗਾ। ਕੱਲ੍ਹ ਉਹਨਾਂ ਨੇ ਜਾ ਕੇ ਚੰਡੀਗੜ੍ਹ ਵੇਖੋ ਕਿ ਪ੍ਰੈਸ ਕਾਨਫਰੰਸ ਕੀ ਕਰਦੇ ਆ, ਕਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਨੂੰ ਉਹ ਸਵਾਲ ਘੇਰਦੇ ਆ। ਪਰ ਇੱਕ ਇਸ਼ਾਰਾ ਉਹਨਾਂ ਨੇ ਸਿੱਧੂ ਸਾਹਿਬ ਜ਼ਰੂਰ ਦੇਤਾ ਆਪਣਾ ਇਹ ਤੰਜ ਕੱਸ ਕੇ ਕਿ ਹਾਂ ਵੀ ਉਹ ਬਿਜ਼ੀ ਬੰਦਾ, ਉਹ ਤਾਂ ਆਪਣੇ ਅਧਿਕਾਰੀਆਂ ਨੂੰ ਵੀ ਨਹੀਂ ਮਿਲਦੇ। ਭਾਵ ਸ਼ਬਦੀ ਜੰਗ ਜਾਂ ਸੀਤ ਜੰਗ ਜਿਹੜੀ ਹੈ ਦੋਵੇਂ ਸਿਖਰ ਨੇਤਾਵਾਂ ਦੇ ਵਿਚਕਾਰ ਸਿੱਧੂ ਸਾਹਿਬ ਅਜੇ ਵੀ ਜਿਹੜੀ ਜਾਰੀ ਹੈਗੀ ਆ, ਦੇਖਣ ਨੂੰ ਜਿਹੜੀ ਮਿਲਦੀ ਪਈ ਹੈ। ਜੀ।